ਲੇਜ਼ਰ ਲੈਵਲਰ ਹੈ ਜੀ।
ਅੱਛਾ ਜੀ।
ਪੀਟੀਓ ਆਪਰੇਟਡ ਹੈ।
ਅੱਛਾ ਜੀ।
ਪਾਵਰ ਮਾਸਟ ਹੈ।
ਅੱਛਾ, ਵੀ ਕਰਾਂਗੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਕਿਹੜੀ ਜਗ੍ਹਾ ਤੋਂ ਆਪਾਂ?
ਨਾਭਾ ਜੀ।
ਅੱਛਾ, ਸ਼ੁਭ ਨਾਮ ਜਨਾਬ ਦਾ?
ਕਮਲਜੀਤ ਸਿੰਘ ਹੈ ਜੀ।
ਠੀਕ ਹੈ ਜੀ। ਦਰਸ਼ਕੋ, ਕਿਸੇ ਨੇ ਕੰਟੈਕਟ
ਪੰਪ ਜਿਹਨੂੰ ਗਰੀਸ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ, ਇਹ ਵਿੱਚ ਮੋਟਰ ਵਿੱਚ ਹੀ ਹੈ ਇਹਦੇ ਕਿ ਅੱਡ ਹੁੰਦੀ ਆ ਉਹ?
ਨਹੀਂ, ਇਹ
ਇੱਕ ਇੱਕ ਫੁੱਟ ਦਾ ਸਾਰਾ ਦੇ ਵਿੱਚ ਪਾਈ ਹੋਈ ਆ। ਹਾਂਜੀ, ਹਾਂ, ਠੀਕ ਆ। ਕਿਹੜੀ ਕੰਪਨੀ?
ਤੇ ਜਿਸ ਤਰ੍ਹਾਂ ਆਪਾਂ ਫੋਨ ਚਾਰਜ ਕਰਦੇ ਨਾ, ਉਹਨੂੰ ਫੁੱਲੀ ਚਾਰਜ ਨਹੀਂ ਕਰਨਾ ਆਪਾਂ ਕਦੇ ਵੀ।
ਅੱਛਾ ਜੀ। ਅੱਛਾ।
ਕਾਰ ਨੂੰ ਫੁੱਲੀ ਚਾਰਜ।
ये ले। अच्छा, आवाज़ तो है नहीं इसकी, पेट्रोल जैसी लग रही है। ਓਕੇ। ਤੇ ਆਪਣਾ ਗੁੱਡ ਨੇਮ ਤੇ ਕੰਟੈਕਟ ਨੰਬਰ ਦੱਸ ਦਿਓ, ਕਿਸੇ ਨੇ ਅਗਰ ਆ ਖੋਲ ਕੇ ਦਿਖਾ ਦਾਂ, ਮਾੜਾ ਜਿਹਾ ਬੰਦ ਕਰਕੇ ਦਿਖਾ ਦਿਓ ਇੱਕ ਵਾਰੀ, ਫਿਰ ਖੋਲ ਦਿਓ। ਲਓ ਜੀ, ਆਲੇ ਸਾਡੇ ਇਹਦੇ ਬਾਰੇ ਜਾਣਕਾਰੀ ਦਿਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਵਿੱਚ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਆਓ, ਅੱਜ ਆਪਾਂ ਖੜੇ ਆ ਕਿਸਾਨ ਮੇਲਾ। ਪਿਛਲੇ ਵੀਡੀਓ ਵਿੱਚ ਮੈਂ ਤੁਹਾਨੂੰ ਦਵਾਈਆਂ ਨਾਲ ਜਾਂ ਪਸ਼ੂਆਂ ਦੀਆਂ ਹੋਰ ਮੈਡੀਸਨ ਬਾਰੇ ਜਿਹੜੀਆਂ ਅਸੀਂ ਸਟਾਲ ਦਿਖਾਏ ਸੀ, ਕਿ ਗੱਲਬਾਤ ਵੀ ਕੀਤੀ। ਆਓ ਆਪਾਂ ਅੱਗੇ ਚੱਲਦੇ ਹਾਂ ਤੇ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਜਿਹੜੇ ਸੰਦ ਨੇ ਖੇਤੀਬਾੜੀ ਨਾਲ ਰਿਲੇਟਡ, ਉਹਨਾਂ ਨਾਲ ਤੇ ਹੋਰ ਜੋ ਕੁਝ ਹੋਇਆ ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਬਣੇ ਰਹੋ ਮੇਰੇ ਨਾਲ। ਇਹ ਹੈ ਇਸ ਤਰ੍ਹਾਂ ਦਾ ਕਿਸਾਨ ਮੇਲਾ ਤੇ ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਰੌਣੀ ਪਟਿਆਲਾ ਵਿੱਚ। ਇਹ ਮੇਲਾ ਜਿਹੜਾ ਲੱਗਿਆ ਹੋਇਆ ਹੈਗਾ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜ਼ਿਮੀਂਦਾਰ ਐਗਰੋ ਦਾਣਾ ਮੰਡੀ ਭਾਦਸੋਂ ਪਟਿਆਲਾ ਵੱਲੋਂ ਜਿਹੜੀ ਇੱਥੇ ਸਟਾਲ ਲਾਇਆ ਹੋਇਆ ਤੇ ਇਹਨਾਂ ਦਾ ਸਵੈਨ ਐਗਰੋ ਆ ਜਿਹੜੇ, ਇਹਨਾਂ ਦਾ ਆਪਾਂ ਗੱਲਬਾਤ ਵੀ ਕਰਾਂਗੇ ਤੁਹਾਨੂੰ। ਆਹ ਦੇਖੋ ਜੀ, ਖੇਤੀਬਾੜੀ ਨਾਲ ਰਿਲੇਟਡ ਜਿਹੜੇ ਸੰਦ ਤੇ ਹੋਰ ਉਹ ਤੁਹਾਨੂੰ ਇੱਥੇ ਦਿਖਾਵਾਂਗਾ। ਇਹ ਵੀ ਇਸ ਤਰ੍ਹਾਂ ਦੇ ਇੱਥੇ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਸੰਦ ਤੁਹਾਡੇ ਕੋਲ ਰੱਖੇ ਹੋਏ ਆ, ਉਹਦੇ ਬਾਰੇ ਜਾਣਕਾਰੀ ਵੀਰ ਜੀ। ਸਤਿ ਸ਼੍ਰੀ ਅਕਾਲ।
ਸਰ, ਇਹ ਲੇਜ਼ਰ ਲੈਵਲਰ ਹੈ ਜੀ।
ਅੱਛਾ ਜੀ।
ਪੀਟੀਓ ਆਪਰੇਟਡ ਹੈ।
ਅੱਛਾ ਜੀ।
ਪਾਵਰ ਮਾਸਟ ਹੈ।
ਅੱਛਾ ਜੀ।
ਇਹਦੇ ਵਿੱਚ ਆਪਾਂ ਨੂੰ ਟਰੈਕਟਰ ਤੋਂ ਹਾਈਡ੍ਰੋਲਿਕ ਆਇਲ ਲੈਣ ਦੀ ਜ਼ਰੂਰਤ ਨਹੀਂ ਹੈਗੀ। ਇਹ ਪੰਪ ਹੀ ਟਰੈਕਟਰ ਦੀ ਪੀਟੀਓ ਦੇ ਉੱਪਰ ਫਿੱਟ ਹੋ ਜਾਣਾ ਹੈ।
ਅੱਛਾ ਜੀ।
ਤੇ ਲੇਜ਼ਰ ਲੈਵਲਰ ਨੇ ਵਰਕ ਸਟਾਰਟ ਕਰ ਦੇਣਾ। ਇਹਦੇ ਵਿੱਚ ਕੀ ਹੋਣਾ, ਆਪਾਂ ਟਰੈਕਟਰ ਦੇ ਡਿਸਟ੍ਰੀਬਿਊਟਰ ਨਹੀਂ ਯੂਜ਼ ਕਰਾਂਗੇ ਤਾਂ ਟਰੈਕਟਰ ਦੀ ਪਾਵਰ ਘੱਟ ਕੰਜ਼ਿਊਮ ਕਰਾਂਗੇ।
ਅੱਛਾ ਜੀ।
ਉਹਦੇ ਨਾਲ ਆਪਣੇ ਟਰੈਕਟਰ ਦੇ ਉੱਪਰ ਲੋਡ ਘੱਟ ਪਊਗਾ, ਦੂਸਰਾ ਆਇਲ ਕੰਜ਼ੰਪਸ਼ਨ ਘੱਟ ਜਾਣੀ ਹੈ ਜੀ।
ਅੱਛਾ, ਅੱਛਾ।
ਜਿਹੜਾ ਆਪਣਾ ਟਰੈਕਟਰ ਦਾ ਡਿਸਟ੍ਰੀਬਿਊਟਰ ਹੈ, 5 HP power consume ਕਰਦਾ ਹੈ ਤੇ ਜਿਹੜਾ ਇਹ ਡਿਸਟ੍ਰੀਬਿਊਟਰ ਹੈ, 0.75 HP consume ਕਰਦਾ ਹੈ।
ਉਹ ਰੈੱਡ ਵਾਲਾ ਜੀ, VS?
Potato column topper.
ਅੱਛਾ ਜੀ।
ਆਲੂ ਦੀ ਬੇਲ ਕੱਟਣ ਲਈ ਜੀ।
ਅੱਛਾ ਜੀ, ਅੱਛਾ ਜੀ।
ਇਹ ਸਰ ਆਲੂ ਦੀ ਬੇਲ ਕੱਟਦਾ ਹੈ, ਚਾਹੇ 26 ਇੰਚ ਦੇ ਕੱਟ ਲਓ, 30 ਇੰਚ ਦੇ ਕੱਟ ਲਓ ਤੁਸੀਂ, ਇਹਦੇ ਵਿੱਚ ਸਾਰੀਆਂ ਸੈਟਿੰਗਾਂ ਨੇ। 26 ਤੋਂ ਲੈ ਕੇ ਜਿਹੜੀ ਸੈਟਿੰਗ ਤੁਸੀਂ ਕੱਟਣਾ ਚਾਹੋ, ਕੱਟ ਸਕਦੇ ਹੋ।
ਠੀਕ ਆ, ਬੜੀ ਮਿਹਰਬਾਨੀ।
ਇਹ ਸਬ ਸੋਇਲਰ ਆ ਜੀ।
ਅੱਛਾ ਜੀ।
ਲੈਮਕਨ ਕੰਪਨੀ ਦਾ।
ਅੱਛਾ ਜੀ।
ਤੇ 50 55 HP tractor ਇਹਨੂੰ ਬੜੇ ਆਰਾਮ ਨਾਲ ਚਲਾਉਂਦਾ।
ਅੱਛਾ ਜੀ।
ਤੇ 3 ਫੁੱਟ ਇਹ ਡੂੰਘਾਈ ਲੈ ਕੇ ਚੱਲਦਾ।
ਠੀਕ, ਠੀਕ। ਆਓ ਅੱਗੇ ਚੱਲਦੇ ਹਾਂ ਆਪਾਂ।
ਜਿਗ ਜੈਗ ਪੋਟੈਟੋ ਪਲਾਂਟਰ।
ਪਲਾਂਟਰ।
ਹਾਂਜੀ, ਹਾਂ।
ਆਟੋਮੈਟਿਕ।
ਹਾਂ, ਆਟੋਮੈਟਿਕ ਹੈ ਜੀ। ਜਿਗ ਜੈਗ।
ਅੱਛਾ, ਕੀ ਕੋਸਟ ਦਾ ਵੀਰ ਇਹ? ਅੱਜ ਇਹ ਕੋਈ ਅੱਜ ਆਵੇ, ਅੱਜ ਕੋਈ ਕੰਸੈਸ਼ਨ ਹੈ ਮੇਲੇ ਤੇ ਕੋਈ?
ਹਾਂ ਜੀ ਹਾਂ, ਅੱਜ ਇਹ 2,60,000 ਰੁਪਏ ਦਾ।
ਵੈਸੇ?
ਵੈਸੇ ਇਹਦੀ ਕੀਮਤ ਹੈਗੀ ਹੈ ਜੀ 2.75 ਲੱਖ ਰੁਪਏ।
2.75 ਲੱਖ, 15,000 ਦਾ ਜਿਹੜਾ ਕੰਸੈਸ਼ਨ ਆ ਜਿਹੜਾ ਮੇਲੇ ਤੇ ਅੱਜ
ਮੇਲੇ ਤੇ ਦਿੱਤਾ ਜਾਂਦਾ। ਤੇ ਹੋਰ ਵੀ ਹੈ ਜੀ, ਇਹਨੂੰ ਆਪਾਂ 28 ਇੰਚ ਤੋਂ ਲੈ ਕੇ 32 ਇੰਚ ਤੱਕ ਦੀ ਐਡਜਸਟਮੈਂਟ ਕਰਕੇ ਹੋ ਜਾਂਦੀ ਹੈ ਜੀ।
ਐਡਜਸਟਮੈਂਟ ਹੋ ਜਾਂਦੀ ਹੈ। ਠੀਕ ਹੈ, ਬੜੇ ਮਿਹਰਬਾਨੀ ਵੀਰ ਜੀ। ਆਪਣਾ ਕੰਟੈਕਟ ਨੰਬਰ ਦੱਸ ਦਿਓ, ਕਿਸੇ ਨੇ ਕੰਟੈਕਟ ਕਰਕੇ ਤੁਹਾਡੇ ਤੋਂ ਪ੍ਰੋਡਕਟ ਮੰਗਾਉਣਾ ਹੋਵੇ।
ਕੰਟੈਕਟ ਨੰਬਰ ਹੈਗਾ ਜੀ 9871809005।
ਹੈੱਡ ਆਫਿਸ ਭਾਦਸੋਂ ਹੈ?
ਹੈੱਡ ਆਫਿਸ ਭਾਦਸੋਂ।
ਕੀ ਨਾਮ ਆਪਣਾ ਦੱਸ ਦਿਓ।
ਜ਼ਿਮੀਂਦਾਰ ਐਗਰੋ।
ਅੱਛਾ ਜੀ।
Near Punjab and Sind Bank.
ਅੱਛਾ ਜੀ।
ਦਾਣਾ ਮੰਡੀ ਭਾਦਸੋਂ ਜੀ।
ਠੀਕ ਹੈ, ਮਿਹਰਬਾਨੀ ਵੀਰ ਜੀ।
Okay sir, thank you.
ਜਾਣਕਾਰੀ ਲਈ ਧੰਨਵਾਦ। ਅੱਗੇ ਆਪਾਂ ਸਟਾਲ ਤੇ ਆ ਗਏ ਫਾਰਮਰ ਬਲੇਡ। ਇੱਥੇ ਜਿਹੜੇ ਆ ਖੇਤੀਬਾੜੀ ਦੇ ਸੰਬੰਧ ਜਿਹੜੇ ਆ ਬਲੇਡ ਉਹ ਵਰਤੇ ਜਾਂਦੇ ਆ ਮਸ਼ੀਨਾਂ ਦੇ ਵਿੱਚ, ਉਹ ਇਹਨਾਂ ਕੋਲ ਹੈਗੇ ਨੇ। ਤੇ ਫਾਰਮਰ ਬਲੇਡ ਆਪਾਂ ਗੱਲ ਵੀ ਕਰਾਂਗੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਕਿਹੜੀ ਜਗ੍ਹਾ ਤੋਂ ਆਪਾਂ?
ਨਾਭਾ ਜੀ।
ਅੱਛਾ, ਆਪਣੇ ਕੋਲੇ ਹਰੇਕ ਤਰ੍ਹਾਂ ਦੇ ਬਲੇਡ ਹੁੰਦੇ ਆ?
ਹਾਂਜੀ ਹਾਂਜੀ, ਥ੍ਰੈਸ਼ਰ ਦਾ, ਰੀਪਰ ਦਾ, ਕੰਬਾਈਨ ਦਾ।
ਅੱਛਾ ਜੀ।
ਬਾਕੀ ਆਪਣਾ ਜਿਵੇਂ ਕੰਬਾਈਨ ਵਾਲਾ ਬਲੇਡ ਹੈ, ਉਹ ਵਿਸ਼ਾਲ ਕੰਬਾਈਨ ਹੈ, ਸੋਨਾਲੀਕਾ,
ਅੱਛਾ ਜੀ। ਉਹਨਾਂ ਦੇ ਵਿੱਚ ਵੀ ਐਡਜਸਟਮੈਂਟ ਹੋ ਜਾਂਦੇ ਆ ਇਹ?
ਹਾਂਜੀ ਹਾਂਜੀ, ਉਹਨਾਂ ਨੂੰ ਆਪਾਂ ਅਸੈਂਬਲੀ ਦਿੰਦੇ ਹਾਂ ਆਪਾਂ। ਅੱਛਾ, ਕਿਸੇ ਨੂੰ 59 ਵਾਲੀ, ਕਿਸੇ ਨੂੰ 60 ਵਾਲੀ, ਕਿਸੇ ਨੂੰ 58 ਵਾਲੀ।
ਅੱਛਾ। ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ, ਕਿਸੇ ਨੇ ਕੰਟੈਕਟ ਕਰਕੇ ਤੁਹਾਨੂੰ ਮੰਗਾਉਣਾ ਹੋਵੇ ਸਮਾਨ।
98728 34128।
ਨਾਂ ਕੀ, ਸ਼ੁਭ ਨਾਮ?
ਨਵਦੀਪ ਸਿੰਘ।
ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
Thank you.
ਮਿਹਰਬਾਨੀ। ਅੱਗੇ ਆ ਗਏ ਜੀ ਆਪਾਂ ਰਾਮਗੜ੍ਹੀਆ ਇੰਜੀਨੀਅਰਿੰਗ ਵਰਕਸ ਦੇ ਉੱਤੇ। ਇਹਨਾਂ ਕੋਲ ਵੀ ਆਪਾਂ ਦੇਖ ਸਕਦੇ ਹੋ ਤੁਸੀਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਆ ਉਹ ਸੰਦ ਇਹਨਾਂ ਕੋਲ ਹੈਗੇ ਆ। ਇਹ ਚੀਜ਼ ਕੀ ਆ ਵੀਰ ਜੀ?
ਇਹ ਜਿਹੜਾ ਕਿਰਾਏ ਤੇ ਲੱਗਣ ਵਾਲਾ ਕੰਪਿਊਟਰ ਹੈ ਜੀ।
ਅੱਛਾ ਜੀ।
ਇਹ ਲਾਈਕਾ ਕੰਪਨੀ ਦਾ ਹੈ।
ਅੱਛਾ ਜੀ।
ਜਿਹੜਾ ਸਭ ਤੋਂ ਵਧੀਆ ਤੇ ਬੈਸਟ ਹੈ ਇੰਡੀਆ 'ਚ।
ਅੱਛਾ ਜੀ।
ਇਹਦਾ ਰੇਟ ਹੈ 7 ਫੁੱਟੀ ਸਪੋਰਟਸ ਮਾਡਲ ਬਕਟ ਨਾਲ 380।
ਅੱਛਾ ਜੀ।
ਇਹ ਲਾਈਕਾ ਦਾ ਹੀ ਹੈ, ਜੀਓ ਮੈਕਸ।
ਜੀਓ ਮੈਕਸ, ਹਾਂਜੀ।
ਹਾਂ, ਇਹਦਾ ਰੇਟ ਹੈ ਜੀ 3,40,000 ਰੁਪਇਆ।
ਅੱਜ ਜਿਹੜੀ ਇਹ ਛੋਟ ਦਿੱਤੀ ਜਾ ਰਹੀ ਹੈ ਅੱਜ ਦੇ ਦਿਨ ਮੇਲੇ 'ਚ?
ਆਹ ਹੈਗਾ ਜੀ ਅਲਫਾ ਪ੍ਰੂ ਸ਼ਾਟ।
ਅੱਛਾ ਜੀ।
ਇਹਦਾ ਰੇਟ ਆ 290।
ਅੱਜ ਦੇ ਦਿਨ
ਕੱਲੇ ਮੇਲੇ 'ਚ ਹੀ ਨਹੀਂ, 31 ਮਾਰਚ ਤੱਕ ਜਿਹੜਾ ਵੀ ਕਿਸਾਨ ਲੈ ਲੂ, 30,000 ਰੁਪਇਆ ਛੋਟ ਹੈ ਜੀ ਸਾਰਿਆਂ ਤੇ।
31 ਮਾਰਚ ਤੱਕ।
ਹਾਂ।
ਆਓ ਆਪਾਂ ਅੱਗੇ ਚੱਲਦੇ ਹਾਂ।
ਇਹ ਆਪਣਾ ਜੀ ਸਬ ਇਹਨੂੰ ਤਹਿ ਤੋੜ ਹਲ ਆਂਹਦੇ ਸਬ ਸੋਲਰ।
ਬੋਲੋ ਜੀ। ਅੱਛਾ ਜੀ।
ਡੂੰਘੀ ਵਹਾਈ ਵਾਸਤੇ, ਪਾਣੀ ਪੂਣੀ ਜਿੱਥੇ ਖੜਦਾ ਹੈ, ਫਸਲ ਵਧੀਆ ਹੋਣ ਲੱਗ ਪੈਂਦੀ, ਪਾਣੀ ਖੜਨ ਨੂੰ ਹਟਾ ਦਿੰਦਾ, ਜੀਰਨ ਲੱਗ ਪੈਂਦਾ ਪਾਣੀ ਥੱਲੇ।
ਅੱਛਾ ਜੀ। ਠੀਕ ਆ।
ਧਰਤੀ 'ਚ ਰੀਚਾਰਜ ਹੋਣ ਲੱਗ ਪੈਂਦਾ।
ਅੱਛਾ ਜੀ, ਇਹ ਵਾਲਾ ਜੀ?
ਇਹ ਕੰਪਿਊਟਰ ਕਿਰਾਏ ਇਹੀ ਹੈ ਜੀ, ਜਿਨ੍ਹਾਂ ਤੇ ਉਹ ਕੰਪਿਊਟਰ ਲੱਗਦਾ ਹੈ।
ਅੱਛਾ, ਉਹ ਕੰਪਿਊਟਰ ਇਹਨਾਂ ਦੇ ਉੱਤੇ ਫਿੱਟ ਹੁੰਦੇ ਆ।
ਹਾਂ, ਇਹ ਚਾਰ ਮਾਡਲਾਂ 'ਚ ਬਕਟ ਹੈ ਜੀ ਆਪਣੇ ਕੋਲ।
ਅੱਛਾ, ਚਾਰ ਮਾਡਲ ਆ ਸਾਰੇ। ਅੱਛਾ, ਉਹ ਵੱਡਾ ਸਭ ਤੋਂ?
ਹਾਂਜੀ, ਇੱਕ ਆਪਣੀ ਫਾਰਮ ਫਰੀਦਕੋਟ ਹੈ ਜੀ।
ਅੱਛਾ ਜੀ।
ਇੱਕ ਕੋਟਕਪੂਰੇ ਹੈ।
ਅੱਛਾ, ਪਿੰਡ ਚਹਿਲ ਫਰੀਦਕੋਟ ਹੈ ਜੀ।
ਹਾਂਜੀ, ਰਾਮਗੜ੍ਹ।
ਇਹ ਤੁਹਾਡੇ ਕੰਟੈਕਟ ਨੰਬਰ ਲਿਖੇ ਹੋਏ ਆ?
ਹਾਂਜੀ, ਕੰਟੈਕਟ ਨੰਬਰ ਲਿਖੇ ਹੋਏ।
ਦਰਸ਼ਕੋ, ਆ ਜਿਹੜੇ ਆ ਕੰਟੈਕਟ ਨੰਬਰ ਲਿਖੇ ਹੋਏ ਆ, ਫਰੀਦਕੋਟ ਦੇ ਆ।
ਉਧਰ ਕੋਟਕਪੂਰੇ ਦੇ ਲਿਖੇ।
ਆਹ ਬਾਈ ਜੀ ਕਾਰਡ ਦਿਖਾ ਰਹੇ, ਇਹ ਕੋਟਕਪੂਰੇ ਦੇ ਆ ਜੀ।
ਇਹ ਫਰੀਦਕੋਟ ਦੇ ਆ ਜੀ।
ਫਰੀਦਕੋਟ ਹਾਂਜੀ।
ਦੇ ਦਾ ਵੀ ਤੁਹਾਨੂੰ ਵਿਖਾ ਦਿੰਦਾ। ਸਾਡਾ ਨੰਬਰ ਹੈਗਾ ਜੀ 9465822811।
ਹਾਂਜੀ। ਅੱਛਾ ਜੀ।
ਕੋਟਕਪੂਰੇ ਦਾ ਨੰਬਰ ਹੈਗਾ ਜੀ 9877872308।
ਸ਼ੁਭ ਨਾਮ ਜਨਾਬ ਦਾ?
ਕਮਲਜੀਤ ਸਿੰਘ ਹੈ ਜੀ।
ਠੀਕ ਹੈ ਜੀ। ਦਰਸ਼ਕੋ, ਕਿਸੇ ਨੇ ਕੰਟੈਕਟ ਕਰਨਾ ਹੋਵੇ ਇਹਨਾਂ ਨੂੰ, 31 ਮਾਰਚ ਤੱਕ ਜਿਹੜੀ ਛੋਟ ਆ, ਤੇ ਤੁਸੀਂ ਇਹਨਾਂ ਨੂੰ ਕੰਟੈਕਟ ਕਰਕੇ ਇਹ ਛੂਟ ਦਾ ਲਾਹਾ ਜਿਹੜਾ ਲੈ ਸਕਦੇ ਹੋ। Thank you, ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਤੁਹਾਡਾ ਵੀ ਸਾਡੀ ਸਟਾਲ ਤੇ ਆਏ।
ਮਿਹਰਬਾਨੀ ਜੀ, ਮਿਹਰਬਾਨੀ।
ਮੈਸੀ ਫਰਗੂਸਨ ਦਾ ਮਾਡਲ ਵੀ ਆ ਗਿਆ ਤੁਹਾਡੇ ਸਾਹਮਣੇ ਤੇ ਇਹ ਮੈਸੀ ਵਾਲਿਆਂ ਨੇ ਇੱਥੇ ਜਿਹੜਾ ਲਾਇਆ ਹੋਇਆ ਸਟਾਲ। ਇਹ ਹੈ 9563 ਮੈਸੀ ਫਰਗੂਸਨ ਤੇ ਇਹਦੇ ਵਿੱਚ 9500 ਮਾਡਲ ਵੀ ਆਉਂਦਾ ਤੇ ਅਲੱਗ-ਅਲੱਗ ਜਿਹੜੇ ਇਹਨਾਂ ਕੋਲ 8055, ਉਹ ਇੱਥੇ ਤਿੰਨੇ ਮਾਡਲ ਜਿਹੜੇ ਇੱਥੇ ਉਹ ਖੜ੍ਹੇ ਹੈਗੇ ਆ।
ਹਾਂਜੀ।
8055 ਮੈਸੀ ਫਰਗੂਸਨ ਹੈ ਜੀ?
ਹਾਂਜੀ, ਹਾਂਜੀ ਸਰ।
ਤੇ ਇਹਦੇ ਫੀਚਰ ਵਗੈਰਾ ਦੱਸ ਦਿਓ ਜਰਾ ਕੁ।
ਫੀਚਰਸ ਵਗੈਰਾ ਤਾਂ ਸਰ ਉਹ ਸਰ ਦੱਸ ਸਕਦੇ ਨੇ। ਗੁਰਪ੍ਰੀਤ ਸਰ।
ਤਾਂ ਸਾਹਿਬ ਬਿਜ਼ੀ ਨੇ, ਉਹ ਫਿਰ ਦੱਸਦੇ ਆ, ਬਾਅਦ ਚ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਇਹਦੇ ਬਾਰੇ। ਮੈਸੀ ਫਰਗੂਸਨ ਦੇ ਤਿੰਨ ਮਾਡਲ ਜਿਹੜੇ ਇਹਨਾਂ ਕੋਲ ਖੜ੍ਹੇ ਆ ਤੇ ਉੱਪਰ ਇਹ ਜਿਹੜੇ ਡੈਕ ਤੁਸੀਂ ਆਪਣੇ ਲਵਾਏ ਹੋਏ ਆ ਜਾਂ ਨਾਲ ਹੀ ਆਉਂਦੇ ਫਿਟਡ ਇਹ?
ਨਹੀਂ, ਨਹੀਂ ਸਰ, ਆਪ ਲਵਾਏ ਹੋਏ ਨੇ।
ਅੱਛਾ, ਅੱਛਾ।
ਹਾਂਜੀ, ਕਸਟਮਰ ਦੀ ਚੁਆਇਸ ਹੈ।
ਅੱਛਾ ਜੀ, ਸਪਰੇਮੈਨ ਪਾਵਰ ਪ੍ਰੋਡਕਟ ਰਾਜ ਸਨ ਐਗਰੋ ਇੰਜੀਨੀਅਰ ਲੁਧਿਆਣਾ ਵੱਲੋਂ ਆਇਆ। ਇਹਨਾਂ ਦਾ ਕੰਟੈਕਟ ਨੰਬਰ ਹੈਗਾ। ਇਹਨਾਂ ਕੋਲੇ ਆਹ ਪ੍ਰੈਸ਼ਰ ਮਸ਼ੀਨਾਂ, ਇਹ ਕੰਪਰੈਸ਼ਰ ਮਸ਼ੀਨਾਂ
ਧੋਣ ਵਾਸਤੇ।
ਅੱਛਾ, ਧੋਣ ਵਾਸਤੇ। ਕਿੰਨੇ ਕੁ ਦੀ ਹੈ ਇਹ?
ਇਹ 8500 ਦੀ, 9.5 ਦੀ, 12.5।
ਇੱਦਾਂ ਨਾਲ ਆਪਾਂ ਮਿਲਦੇ ਹਾਂ ਅੰਦਰ ਜਾ ਕੇ ਤੇ
ਇਹ ਚਾਈਨਾ ਵਾਲੇ ਇੰਜਨ, ਹੋਂਡਾ ਵਾਲਾ ਇੰਜਨ ਇਹਦਾ 62,000 ਦਾ।
ਆਪਾਂ ਗੱਲਬਾਤ ਵੀ ਕਰਾਂਗੇ, ਇਹਨਾਂ ਦੇ ਪ੍ਰੋਡਕਟ ਵੇਖਾਂਗੇ। ਬਾਈ ਜੀ, ਇਹ ਸਾਹਮਣੇ ਪ੍ਰੈਸ਼ਰ ਨੇ ਧੋਣ ਵਾਸਤੇ?
ਸਪਰੇਅਰ ਹੈ ਜੀ। ਇਹਨਾਂ ਨੂੰ ਧੋਣ ਵਾਸਤੇ ਵੀ ਯੂਜ਼ ਕਰ ਸਕਦੇ ਹੋ ਤੇ ਸਪਰੇਅ ਕਰਨ ਵਾਸਤੇ।
ਸਪਰੇਅ ਕਰਨ ਵਾਸਤੇ ਤੇ ਜੇ ਆਪਾਂ ਵਾਸ਼ਿੰਗ ਕਰਨੀ ਕਿਸੇ ਚੀਜ਼ ਦੀ, ਏਸੀ ਊਸੀ ਜਿਵੇਂ ਘਰਾਂ 'ਚ ਹੁੰਦੇ ਆ, ਉਹ ਵੀ ਆਪਾਂ। ਕੀ ਕਾਸਟ ਦੇ ਆ ਰਾਜੇ ਇਹ?
ਇਹ 7500 ਦਾ ਪੈਂਦਾ ਜੀ, ਗਰੀਸ ਫ੍ਰੀ ਪੰਪ, ਜਿਹਨੂੰ ਗਰੀਸ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ, ਇਹ ਵਿੱਚ ਮੋਟਰ ਵਿੱਚ ਹੀ ਹੈ ਇਹਦੇ ਕਿ ਅੱਡ ਹੁੰਦੀ ਆ ਉਹ?
ਨਹੀਂ, ਇਹ ਉਹ ਜਿਹੜੇ ਤੁਸੀਂ ਉਹ ਚੀਜ਼ ਪੁੱਛ ਰਹੇ ਹੋ ਜੋ ਆਪਣੇ ਅੱਗੇ ਡਿਸਪਲੇ ਤੇ ਪਏ ਨੇ, ਇਹ ਸਿਰਫ ਪੰਪ ਆ।
ਅੱਛਾ, ਉਹ ਹਾਂ, ਅੱਗੇ ਮੋਟਰਾਂ ਪਈਆਂ ਇਹਦੀਆਂ, ਉਹ ਇਹਨਾਂ ਦੀਆਂ ਮੋਟਰਾਂ ਨੇ ਉਹ?
ਉਹ ਜਿਹੜੇ ਅੱਗੇ ਪਏ ਨੇ, ਉਹਦੇ ਵਿੱਚ ਪੰਪ ਤੇ ਮੋਟਰ ਦੋਨੋਂ ਇਕੱਠੇ ਨੇ।
ਅੱਛਾ, ਉਹ ਇਕੱਠੇ ਨੇ, ਇਹਦੇ ਨਾਲ ਮੋਟਰ ਲਾਉਣੀ ਪੈਂਦੀ ਆ, ਪਟਾ ਪਾ ਕੇ, ਬੈਲਟ ਪਾ ਕੇ। ਤੇ ਆਹ ਇਹਦੇ ਬਾਰੇ ਜਾਣਕਾਰੀ ਦਿਓ ਮੈਨੂੰ।
ਸਪਰੇਅਰ ਹੈ ਜੀ।
ਹਾਂਜੀ।
1000 ਲੀਟਰ ਦਾ ਟਰੈਕਟਰ ਮਾਊਂਟਡ ਸਪਰੇਅਰ ਹੈ।
ਅੱਛਾ ਜੀ।
ਤੇ 1000 ਲੀਟਰ ਦੀ ਕਪੈਸਿਟੀ ਹੈ। ਨਾਲ ਅਸੀਂ 3 ਕਿੱਲੇ ਦਾ ਪਾਈਪ ਦਿੰਦੇ ਇਹਦੇ ਵਿੱਚ, 200 ਮੀਟਰ।
ਅੱਛਾ ਜੀ।
ਤੇ ਨਵੇਂ ਟਾਇਰ ਯੂਜ਼ ਕੀਤੇ ਜਾਂਦੇ ਨੇ।
ਅੱਛਾ ਜੀ।
ਤੇ ਗਰੀਸ ਫ੍ਰੀ ਪੰਪ ਲਗਾਇਆ ਹੋਇਆ, 534 ਮਾਡਲ।
ਅੱਛਾ, ਗਰੀਸ ਫ੍ਰੀ ਹੈ ਇਹ ਪੰਪ?
ਹਾਂਜੀ, ਇਹ ਪੰਪ ਨੂੰ ਗਰੀਸ ਨਹੀਂ ਕਰਨੀ ਪੈਂਦੀ ਹੈਗੀ।
ਅੱਛਾ, ਇਹ ਉਹ ਪੰਪ ਨੇ ਜਿਹੜੇ ਉੱਥੇ ਪਏ ਆ?
ਹਾਂਜੀ, ਹਾਂਜੀ।
ਉਹ ਪੰਪ ਨੇ, ਠੀਕ ਆ।
ਪੰਪ ਨੇ ਜਿਹਨਾਂ ਨੂੰ ਗਰੀਸ
ਤੇ ਇਹ ਗਾਂਹ ਸਪਰੇਅ ਵਾਲੀਆਂ?
ਆਹ ਇੰਜਨ ਵਾਲਾ ਪੰਪ ਹੈ ਜੀ। ਅੱਛਾ। ਇਹ ਵੀ ਪੰਪ ਗਰੀਸ ਫ੍ਰੀ ਦੇ ਵਿੱਚ ਫੋਰ ਸਟ੍ਰੋਕ ਪੰਪ ਹੈ, 13,500 ਦਾ ਪੈਂਦਾ।
ਅੱਛਾ ਜੀ।
ਇਹ ਪੰਪ ਗਰੀਸ ਵਾਲਾ ਹੈ, 12,500 ਦਾ।
ਅੱਜ 1000 ਰੁਪਏ ਦੀ ਛੂਟ ਹੈ ਇਹਨਾਂ ਤੇ?
ਹਾਂਜੀ, ਹਾਂਜੀ, ਬਿਲਕੁਲ।
ਤੇ ਉਹ ਵੱਡੇ ਵਾਲੇ ਦੀ ਕਿੰਨੀ ਛੂਟ ਆ?
ਜੀ 5 ਤੋਂ 2, 7000 ਰੁਪਏ ਛੂਟ ਹੈ ਜੀ।
ਠੀਕ ਹੈ ਜੀ, ਮਿਹਰਬਾਨੀ। ਕੀ ਆਪਣਾ ਕੰਟੈਕਟ ਨੰਬਰ, ਕਿੱਥੋਂ ਆਏ ਹੋ, ਬੋਲ ਦਿਓ ਜਰਾ।
ਅਸੀਂ ਲੁਧਿਆਣੇ ਤੋਂ ਆਏ ਜੀ, ਗਿੱਲ ਪਿੰਡ ਤੋਂ, ਤੇ ਆਪਣਾ ਕੰਟੈਕਟ ਨੰਬਰ ਹੈ 9815150399।
ਓਕੇ, ਓਕੇ, thank you ਬੇਟਾ।
ਰੋਟਾਵੇਟਰ।
ਅੱਗੇ ਆ ਗਏ ਆਪਾਂ, ਡੇਅਰੀ ਇਕਵਿਪਮੈਂਟ ਇਹਨਾਂ ਕੋਲੇ ਆ ਤੇ ਕਰਨਵੀਰ ਸਿੰਘ ਦੇ ਇਹਨਾਂ ਨਾਂ ਧਾਲੀਵਾਲ ਡੇਅਰੀ ਇਕਵਿਪਮੈਂਟ। ਇਹਨਾਂ ਕੋਲੇ ਆਹ ਦੇਖੋ, ਦੁੱਧ ਚੋਣ ਵਾਲੀਆਂ ਆਟੋਮੈਟਿਕ ਮਸ਼ੀਨਾਂ ਨੇ।
ਤੇ ਸਾਰਾ ਡੈਰੀ ਇਕਵਿਪਮੈਂਟ ਜਿਹੜੇ ਇਹਨਾਂ ਕੋਲ ਹੈਗੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ, ਸਾਫ਼ ਕਰਨ ਵਾਲੇ, ਕੇਨੀ ਸਾਫ਼ ਕਰਨ ਵਾਲੇ ਆ, ਜਿਹੜੇ ਜਰੀਕਨ ਸਟੀਲ ਦੇ ਇਹਨਾਂ ਨਾਲ ਮੋਟਰਾਂ ਲੱਗੀਆਂ। ਇਹ ਜਿਹੜੇ ਥਣਾਂ ਨੂੰ ਲਾ ਲਓ ਤੁਸੀਂ, ਆਪਣੇ ਆਪ ਇਹ ਕੰਪਰੈਸ਼ਰ ਦੇ ਨਾਲ ਜਿਹੜਾ ਇਹ ਦੁੱਧ ਉਹ ਖਿੱਚ ਲੈਂਦੇ ਆ। ਇਹ ਗਊਆਂ ਔਰ ਮੱਝਾਂ ਵਾਸਤੇ, ਦੋਨਾਂ ਵਾਸਤੇ ਜਿਹੜਾ ਕੰਮ ਆ ਜਾਂਦਾ। ਆ ਗਏ ਆਪਾਂ ਅੱਗੇ ਹੋਰ ਸਟਾਲ ਤੇ, ਗੱਲ ਕਰਾਂਗੇ ਇਹਨਾਂ ਨਾਲ ਵੀ, ਇਹਨਾਂ ਕੋਲ ਕਿਹੜੇ ਕਿਹੜੇ ਮੈਸ਼ੀਓ ਦੇ ਜਿਹੜੇ ਆ, ਕਿਹੜੇ ਕਿਹੜੇ ਪ੍ਰੋਡਕਟ, ਆਪਾਂ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਤੁਹਾਡੇ ਪ੍ਰੋਡਕਟ ਬਾਰੇ ਜਾਣਕਾਰੀ ਦੇ ਦਿਓ, ਇਹਦੇ ਬਾਰੇ ਦਿਓ ਪਹਿਲਾਂ ਤਾਂ।
ਹਾਂਜੀ, ਇਹ ਰੋਟਾਵੇਟਰ ਹੈ ਜੀ, 10 ਫੁੱਟ।
ਕਿੰਨੇ ਫੁੱਟ ਵਾਲਾ ਜੀ ਇਹ?
ਇਹ 10 ਫੁੱਟ ਜੀ।
10 ਫੁੱਟ ਵਾਲਾ, ਠੀਕ ਆ। ਇਹਦਾ ਕੀ ਪ੍ਰਾਈਸ ਅੱਜ ਮੇਲੇ 'ਚ ਘਟਿਆ ਹੋਏਗਾ?
ਹਾਂਜੀ। ਕਿੰਨੇ ਇਹਦਾ ਇੱਕ ਪ੍ਰਾਈਸ 90 ਹੈ, ਅੱਜ 1,80,000 ਹੈ।
10,000 ਰੁਪਏ ਛੂਟ ਹੈ। ਇੱਕ ਅੱਜ ਦਾ ਦਿਨ ਹੀ ਆ ਕਿ 31 ਮਾਰਚ ਤੱਕ?
ਨਾ, ਅੱਜ ਦਾ ਮੇਲੇ ਦਾ।
ਅੱਛਾ, ਅੱਛਾ।
ਦੋਨੇ ਡਿਸਕਾਂ ਫ੍ਰੀ ਨੇ ਅੱਜ।
ਅੱਛਾ ਜੀ, ਤੇ ਆਹ ਵਾਲਾ?
ਇਹ 4 ਫੁੱਟ ਹੈ ਜੀ।
ਅੱਛਾ, ਇਹ ਕਿੰਨੇ ਦਾ ਵੀਰ?
ਇਹ 80,000 ਕੀਮਤ ਹੈ।
ਅੱਛਾ, ਠੀਕ ਹੈ ਜੀ। ਤੇ ਇਹਦਾ ਅੱਡ ਅੱਡ ਸਾਈਜ਼ ਦੇ ਤੁਹਾਡੇ ਕੋਲ ਰੱਖੇ ਹੋਏ ਆ, ਹੈਂ?
ਹਾਂਜੀ, 8 ਫੁੱਟ ਦਾ।
ਇਹ 8 ਫੁੱਟ ਦਾ ਹੈਗਾ।
9 ਦਾ ਵੀ ਹੈਗਾ।
9 ਦਾ ਵੀ ਅੱਜ, ਯਾਨੀ ਕਿ 5 ਆ ਗਿਆ, 6 ਆ ਗਿਆ, 9 ਆ ਗਿਆ, 10 ਆ ਗਿਆ।
3.5 ਤੋਂ ਲੈ ਕੇ।
3.5, ਅਲੱਗ-ਅਲੱਗ, 1-1 ਫੁੱਟ ਦਾ ਸਾਰਾ ਦੇ ਵਿੱਚ ਪਾਈ ਹੋਈ ਆ।
ਹਾਂਜੀ।
ਤੁਸੀਂ, ਹਾਂ, ਠੀਕ ਆ। ਕਿਹੜੀ ਕੰਪਨੀ ਨਾਲ ਰਿਲੇਟਡ ਆ ਜੀ ਤੁਸੀਂ?
ਮਾਸੀਓ ਕੰਪਨੀ।
ਮੈਸ਼ੀਓ, ਅੱਛਾ। ਤੇ ਆਪਣਾ ਗੁੱਡ ਨੇਮ ਤੇ ਕੰਟੈਕਟ ਨੰਬਰ ਬੋਲ ਦਿਓ, ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਕੇ ਲਿਜਾਣੇ ਹੋਣ ਤੁਹਾਡਾ ਹੈ।
ਵਿਸ਼ਵਜੀਤ ਨਾਭਾ।
ਅੱਛਾ ਜੀ।
98557।
ਇਹ ਤੁਹਾਡੇ ਨਾਭੇ ਮੈਨੂਫੈਕਚਰਿੰਗ ਹੈ ਜੀ?
ਹਾਂਜੀ, ਨਹੀਂ, ਨਾਭੇ ਏਜੰਸੀ ਹੈ ਜੀ।
ਅੱਛਾ ਜੀ।
ਮੈਨੂਫੈਕਚਰਿੰਗ ਦਾ ਪੁਣੇ ਹੈ।
ਕਿੰਨਾ ਕੰਟੈਕਟ ਨੰਬਰ?
98557।
ਅੱਛਾ ਜੀ।
ਤੇ 00051।
ਠੀਕ, ਬੜੀ ਮਿਹਰਬਾਨੀ ਜੀ। ਸਾਹਮਣੇ ਆ ਗਿਆ ਦਸ਼ਮੇਸ਼ ਅਮਰਗੜ੍ਹ ਵਾਲੇ, ਇੰਦਰਜੀਤ ਟ੍ਰੇਡਿੰਗ ਕੰਪਨੀ, ਲੈਂਡ ਫੋਰਸ, ਇਹਨਾਂ ਕੋਲ ਵੀ ਇਹ ਰੀਪਰ ਹੈਗੇ, ਸਟਰਾ ਰੀਪਰ ਹੈਗੇ ਆ, ਦੇਖੋ ਇੱਧਰ। ਤੇ ਅੱਡ ਅੱਡ ਖੇਤੀਬਾੜੀ ਦੇ ਸੰਦ ਆ, ਛੋਟਾ ਪਰਾਂ ਵੀ ਪਿਆ ਰੀਪਰ, ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇਹਨਾਂ ਕੋਲ ਇਕਵਿਪਮੈਂਟ ਹੈਗੇ ਆ ਰੱਖੇ ਹੋਏ ਸਾਰੇ। ਲੈਂਡ ਫੋਰਸ ਕੰਪਨੀ ਦੇ ਲੇਜ਼ਰ ਲੈਂਡ ਲੈਵਲਰ ਆ ਗਿਆ ਹੈ, ਤੇ ਅੱਗੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆ ਇਹਨਾਂ ਕੋਲ ਖੇਤੀਬਾੜੀ ਨਾਲ ਸੰਬੰਧਿਤ ਉਹ ਸਮਾਨ, ਇਹ ਸੰਦ ਜਿਹੜੇ ਆ ਉਹ ਰੱਖੇ ਹੋਏ ਆ। ਤੇ ਇਹ ਵੀ ਲੈਂਡ ਫੋਰਸ ਕੰਪਨੀ ਦੇ ਨਾਲ ਸੰਬੰਧਿਤ ਸਾਰੇ ਖੇਤੀਬਾੜੀ ਦੇ ਸੰਦ ਤੁਸੀਂ ਵੇਖ ਹੀ ਰਹੇ ਹੋ। ਕਾਫੀ ਵੱਡਾ ਸਟਾਲ ਜਿਹੜਾ ਇੱਥੇ ਇੰਸਟਾਲ ਕੀਤਾ ਹੋਇਆ। ਇਹ ਮਹਿੰਦਰਾ ਦੀ ਥਾਰ ਰੌਕਸ, ਇਹ ਵੀ ਇੱਥੇ ਜਿਹੜਾ ਸਟਾਲ ਲੱਗਿਆ ਹੋਇਆ ਇਹਨਾਂ ਮਹਿੰਦਰਾ ਦਾ। ਆਹ ਜਿਹੜੀ ਇਹਨਾਂ ਦੀ ਗੱਡੀਆਂ ਤੇ ਰਾਜ ਵਹੀਕਲ ਵੱਲੋਂ ਇਹ ਸਟਾਲ ਆਇਆ। 9216383180 ਇਹਨਾਂ ਦਾ ਫੋਨ ਨੰਬਰ ਆ। ਸਭ ਤੋਂ ਜ਼ਿਆਦਾ ਜਿਹੜਾ ਰਸ਼ ਇਹਨਾਂ ਦੇ ਇਸ ਥਾਰ ਰੌਕਸ ਵੱਲ ਵੀ ਆ ਸਾਰਿਆਂ ਦਾ ਧਿਆਨ। ਦੀ ਆ ਖੜੀ ਆ। ਕਿੰਨੇ ਕੁ ਦੀ ਆਈ ਵੀ ਤੁਹਾਡੀ ਇਹ ਰੈੱਡ ਕਲਰ ਚ ਜਿਹੜੀ?
EV sir, ਇਹ ਅਪਰੋਕਸੀਮੇਟਲੀ ਆਪਾਂ ਨੂੰ ਟੌਪ ਵਾਲਾ ਵੇਰੀਐਂਟ ਪੈ ਜਾਂਦਾ ਇਹਦਾ।
ਇਹ ਟੌਪ 'ਚ ਖੜੀ ਆ ਵੀ?
ਟੌਪ ਦੇ ਵਿੱਚ 29.5 ਲੱਖ ਦਾ ਜੀ।
29.5 ਲੱਖ। ਤੇ ਇਹਦੀ ਜਿਹੜੀ ਬੈਟਰੀ ਦੀ ਆ, ਕਿੰਨਾ ਚਿਰ ਚੱਲਦੀ ਆ ਉਹ?
ਇਹ ਬੈਟਰੀ ਸਰ 683 ਕਿਲੋਮੀਟਰ ਦਾ ਇਹਦਾ ਇੱਕ ਚਾਰਜ, ਵਨ ਸ਼ਾਟ ਚਾਰਜਰ ਤੇ।
ਅੱਛਾ, ਜਿਉਂ-ਜਿਉਂ ਇਹ ਪੁਰਾਣੀ ਹੁੰਦੀ ਆ, ਉਹ ਫਿਰ ਉਹਦੇ ਕਿਲੋਮੀਟਰ ਘਟਦੇ ਜਾਣਗੇ?
ਨਹੀਂ ਨਹੀਂ ਸਰ, ਉਹ ਆਪਣੇ ਉਹ ਤੇ ਹੈ, ਜਿਸ ਤਰ੍ਹਾਂ ਆਪਾਂ ਫੋਨ ਯੂਜ਼ ਕਰਦੇ ਹਾਂ ਸਰ।
ਅੱਛਾ, ਨਹੀਂ ਉਹ ਤਾਂ ਚਲੋ ਆਪਾਂ ਚਾਰਜ ਕਰ ਲੈਣਾ, ਉਹਦੀ ਜਿਹੜੀ ਪਾਵਰ ਅੰਦਰ ਵੀ ਉਹਦੀ ਹੈਲਥ ਕਿੰਨੀ ਰਹਿ ਗਈ, ਉਹ ਘਟਦੀ ਜਾਂਦੀ, ਮੈਂ ਇਹ ਪੁੱਛਣਾ ਸੀ ਤੁਹਾਨੂੰ।
ਨਹੀਂ, ਹੈਲਥ ਜਿਸ ਤਰ੍ਹਾਂ ਸਰ ਮੈਂ ਤੁਹਾਨੂੰ ਉਹੀ ਸਮਝਾ ਰਿਹਾ, ਹੈਲਥ ਜਿਸ ਤਰ੍ਹਾਂ ਆਪਾਂ ਫੋਨ ਚਾਰਜ ਕਰਦੇ ਹਾਂ ਨਾ, ਉਹਨੂੰ ਫੁੱਲੀ ਚਾਰਜ ਨਹੀਂ ਕਰਨਾ ਆਪਾਂ ਕਦੇ ਵੀ। ਅੱਛਾ। ਕਾਰ ਨੂੰ ਫੁੱਲੀ ਚਾਰਜ ਨਾ ਕਰੋ, ਉਹਦੀ ਬੈਟਰੀ ਲਾਈਫ ਜੇਕਰ ਤੁਸੀਂ ਐਕਸਟੈਂਡ ਕਰਨੀ।
ਅੱਛਾ, ਅੱਛਾ।
ਹਾਂਜੀ।
ਠੀਕ ਆ। ਤੇ ਇਹਦੀ ਕਿੰਨੇ ਸਾਲ ਤੱਕ ਇਸਦਾ ਰਹਿਣੀ ਆ?
ਇਹ ਸਰ ਵੈਸੇ ਤਾਂ ਕੰਪਨੀ ਜੋ ਲਾਈਫ ਟਾਈਮ ਦੀ ਵਾਰੰਟੀ ਦੇ ਰਹੀ ਹੈ। ਹਾਂ। ਠੀਕ ਹੈ ਸਰ।
ਉਹ ਰਿਟਰਨ ਦਿੰਦੇ ਆ ਤੁਸੀਂ?
ਉਹ ਲਾਈਫ ਟਾਈਮ ਦੇ ਵਿੱਚ 15 ਸਾਲ ਕਾਊਂਟ ਹੁੰਦੇ ਆ।
ਅੱਛਾ, 15 ਸਾਲ ਦੇ, 15 ਸਾਲ ਜਿਹੜੀ ਸੜਕ ਤੇ ਚੱਲ ਸਕਦੀ ਹੈ। ਠੀਕ ਆ, thank you. ਅੱਛਾ, ਕੰਟੈਕਟ ਨੰਬਰ ਰਾਜ ਵਹੀਕਲ ਉਹੀ ਨੰਬਰ ਲਿਖਿਆ, ਮੈਂ ਪੜ੍ਹ ਦਿੱਤਾ ਹੈਗਾ। ਕੀ ਨਾਂ ਤੁਹਾਡਾ ਨਾਲ ਕੰਟੈਕਟ ਕਰਨਾ?
ਉਪਕਾਰ ਸਿੰਘ।
ਹਾਂਜੀ?
ਉਪਕਾਰ ਸਿੰਘ।
ਉਪਕਾਰ?
ਹਾਂਜੀ।
ਉਹ ਠੀਕ ਆ, ਮਿਹਰਬਾਨੀ। ਤੇ ਆ ਗਿਆ ਜੀ ਕੀਆ ਦਾ ਸਾਇਰੋਸ, ਕੀਆ ਦੀ ਆਟੋ ਆ ਇਹ, ਆਟੋਮੈਟਿਕ ਗੇਅਰ ਆ ਤੇ ਅੱਛੀ ਗੱਡੀ ਬਣਾਈ ਆ ਇਹ। ਇਹ ਪੈਟਰੋਲ?
हाँ जी सर, पेट्रोल है।
ਸਾਇਰੋਕਸ?
हाँ, साइरोस।
ਅੱਛਾ, ਆਟੋਮੈਟਿਕ ਗੇਅਰ।
हाँ जी सर।
ਕਿਸ ਟੌਪ ਮਾਡਲ ਹੈ, ਟੌਪ ਵੇਰੀਐਂਟ?
Top model है।
ਇਹ ਕਿੰਨੇ ਕੁ ਦੀ ਹੈ ਰਾਜੇ?
सर, ये बेस मॉडल 9 लाख से स्टार्ट है इसका एक्स शोरूम प्राइस।
ਅੱਛਾ ਜੀ। ਤੇ ਇਹਦੀ ਐਵਰੇਜ ਕਿੰਨੀ ਕੱਢਦੀ ਆ?
एवरेज सर, लोकल मतलब अगर इन सिटी की बात करें है ना, तो ये आपको 18-19 के दे देती है पेट्रोल में सर।
अच्छा, अच्छा, अच्छा।
डीजल में 22-23 तक।
अच्छा।
हाँ जी।
डीजल आती है आजकल?
हाँ सर, डीजल भी।
उसमें यूरिया पड़ता होगा?
हाँ जी सर, यूरिया।
ओके, जरा पीछे से खोल के देख लें।
हाँ जी सर।
ये लॉक है अंदर से भैया, लॉक है? हाँ जी, ਇਹ ਲੌਕ ਸੀ ਅੰਦਰ, ਆਹ ਦੇਖ ਸਕਦੇ ਹੋ। ਤੇ ਬਹੁਤ ਅੱਛੀ ਸਪੇਸੀਅਸ ਗੱਡੀ ਆ ਇਹ, ਪਿੱਛੇ ਵੀ ਕਾਫੀ ਹੈਗੀ ਆ। ਆਹ ਦੇਖੋ ਜੀ, ਸਾਇਰੋਕਸ ਕੀਆ ਦੀ। ਇਹ ਹੈ ਡਾਇਮੰਡ ਕੱਟ ਦੇ ਵੀਲ ਆ।
ਡਿਸਕਾਊਂਟ ਕਰ ਦਾਂਗੇ ਸਰ।
ਅੱਛਾ, ਅੱਛਾ, ਅੱਛਾ। ਮੇਲੇ ਤੇ ਜੇ ਤੁਸੀਂ ਆਓਗੇ, ਇਹਨੂੰ ਲੈ ਕੇ ਜਾਓਗੇ ਤਾਂ ਡਿਸਕਾਊਂਟ ਤੁਹਾਨੂੰ ਇਹ ਦੇਣਗੇ। ਕਾਫੀ ਅੱਛੀ ਖੂਬਸੂਰਤ ਸ਼ੇਪ ਦੀ ਜਿਹੜੀ ਗੱਡੀ ਆ। ਆਹ ਦੇਖੋ। ਲਓ ਜੀ, ਇਹ ਹੈ ਸਾਇਰੋਕਸ ਕੀਆ ਦੀ। ਰੇਟ ਉਹਨਾਂ ਨੇ ਵੀਰ ਨੇ ਤੁਹਾਨੂੰ ਦੱਸਤਾ, ਆਟੋਮੈਟਿਕ ਵੇਰੀਐਂਟ ਹੈ। ਗੇਅਰ ਬਾਕਸ ਕਿਹੜਾ ਵੀਰ?
ਪੈਟਰੋਲ ਚ ਆਂਦੀ ਹੈ, 1.0 ਆਂਦੀ ਹੈ ਸਰ, ਟਰਬੋ।
ਅੱਛਾ।
हाँ जी।
ਇਹ ਟਰਬੋ ਆ?
हाँ, ये सर डीजल है, ये 1.5 में आती है डीजल में।
ये डीजल है?
हाँ जी, हाँ जी।
अच्छा, आवाज़ तो है नहीं इसकी, पेट्रोल जैसी लग रही है।
हाँ जी सर।
ਓਕੇ।
ਆਪਣੇ ਪ੍ਰੋਡਕਟ ਦੀ ਜਾਣਕਾਰੀ ਵੀ ਦੇ ਦਿਓ ਨਾਲ ਨਾਲ।
नमस्कार जी, हम HURL limited से, हिंदुस्तान उर्वरक एंड रसायन लिमिटेड। ये पांच कंपनियों का जॉइंट वेंचर है, जिसमें कोल इंडिया, NTPC, oil India, FCI और HFC है। हमारे प्रोडक्ट में सबसे पहले आता है यूरिया, जिसमें कि 46% नाइट्रोजन होता है। दूसरे नंबर पे है अपना कैलग्रो, इसमें होता है कैल्शियम नाइट्रेट।
अपना मैजिक।
हाँ, अपना मैजिक, इसमें होता है मैग्नीशियम सल्फेट। और ये तीसरा हमारा सिग्नेचर प्रोडक्ट है, जिसका नाम है अपना पावर, ये है माइकोराइजा, जो कि एक बायो फर्टिलाइजर है।
वो भी वही है।
जी।
Thank you. आपका कहाँ से आपका जो इंडस्ट्री?
हाँ जी, हमारे यूरिया के तीन प्लांट है, एक गोरखपुर में है, एक बरौनी में है, एक सिंदरी में है।
अच्छा।
और हमारी कंपनी यूरिया का लगभग 40 लाख टन प्रोडक्शन करती है। इसके साथ ही हम लोग DAP, potash, सभी चीज़ों का और कॉम्प्लेक्स फर्टिलाइजर का इंपोर्ट भी करते हैं। और पंजाब में हम लोगों का लगभग 100 का डीलर नेटवर्क है, जिसके थ्रू हम अपना माल सप्लाई करते हैं।
अपना गुड नेम और कॉन्टैक्ट नंबर बता दीजिए।
जी, हमारा गुड नेम है सुनील गोस्वामी, मैं मैनेजर मार्केटिंग चंडीगढ़ बैठता हूँ। मेरा मोबाइल नंबर है 8448352300।
धन्यवाद आपका टाइम देने का।
Thank you जी।
ਇਹ ਹੈ FMC welcome you and Agriculture Sciences and Company ਵੱਲੋਂ ਇਹ ਜਿਹੜਾ ਇੱਥੇ ਸਟਾਲ ਉਹ ਲਾਇਆ ਹੋਇਆ, ਫਸਲ ਦੀ ਸਫਲਤਾ ਦਾ ਰਾਹ, ਸਾਰੇ ਇਹ ਖੇਤੀ ਦੇ ਨਾਲ ਸੰਬੰਧਿਤ ਇਹਨਾਂ ਕੋਲੇ ਜਿਹੜੇ ਆ ਆਹ ਫਰਟੀਲਾਈਜ਼ਰ ਵਗੈਰਾ। ਮਿਲਦੇ ਆਪਾਂ ਇਹਨਾਂ ਨਾਲ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਆ ਤੁਹਾਡਾ ਮੇਰੇ ਇਸ ਚੈਨਲ ਦੇ ਵਿੱਚ।
ਧੰਨਵਾਦ
ਤੇ ਆਪਣੇ ਪ੍ਰੋਡਕਟ ਬਾਰੇ ਦੱਸੋ, ਕੀ ਕੁਝ ਤੁਹਾਡੇ ਕੋਲ ਜਿਹੜੇ ਪ੍ਰੋਡਕਟ ਆ, ਮਾੜਾ ਜਿਹਾ ਸੰਖੇਪ ਵਿੱਚ ਦੱਸ ਦਿਓ।
ਆਪਣੀ ਕੋਰਾਜੀਨ ਆਉਂਦੀ ਹੈ ਜੀ।
ਅੱਛਾ ਜੀ।
ਇਹ ਸੁੰਡੀ ਵਾਸਤੇ ਆਉਂਦੀ ਹੈ।
ਅੱਛਾ।
15 ਤੋਂ 20 ਦਿਨ ਦੀ ਮੱਕੀ ਤੇ ਕੀਤੀ ਜਾਂਦੀ ਹੈ।
ਅੱਛਾ।
ਉਸ ਤੋਂ ਬਾਅਦ ਦੋ ਵਾਰੀ ਟਰਾਈ ਕਰੋ ਇਹਨੂੰ।
ਫਸਲਾਂ ਦੇ ਉੱਤੇ?
ਹਾਂ, ਫਸਲਾਂ ਦੇ ਉੱਤੇ।
ਠੀਕ ਹੈ ਜੀ।
ਉਸ ਤੋਂ ਬਾਅਦ ਨਵਾਂ ਪ੍ਰੋਡਕਟ ਸਾਡਾ ਐਫਰੋਨ ਆਇਆ।
ਅੱਛਾ ਜੀ।
ਇਹ ਮੱਕੀ ਦੇ ਗਵਾੜ ਵਾਸਤੇ ਆਇਆ।
ਅੱਛਾ ਜੀ, ਠੀਕ ਹੈ ਜੀ।
ਇੱਕ ਆਪਣੀ ਮਿਰਕਲ ਆਉਂਦੀ ਹੈ।
ਅੱਛਾ ਜੀ।
ਤੇ ਆਪਣੀ ਪਾਵਰ ਟੌਨਿਕ ਹੈ, ਗਰੋਥ ਪ੍ਰਮੋਟਰ ਕਹਿੰਦੇ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਹੋਰ ਸਾਡੇ ਸਾਥ ਕਾਫੀ ਪ੍ਰੋਡਕਟ ਆਉਂਦੇ ਨੇ, ਜਿਵੇਂ
ਇੱਕ ਆ ਜੀ ਆਪਣੇ ਪੋਟਾਸ਼ ਆ, 48 ਗ੍ਰਾਮ।
ਅੱਛਾ ਜੀ।
ਓਨਲੀ ਏਕੜ ਤੇ 48 ਗ੍ਰਾਮ ਦੀ ਡੋਜ਼ ਹੈ ਇਹਦੀ।
ਓਕੇ।
ਲੀਜੈਂਡ ਨਾਮ ਤੋਂ।
ਅੱਛਾ ਜੀ। ਹਾਂਜੀ। ਤੇ ਆਪਣਾ ਗੁੱਡ ਨੇਮ ਤੇ ਕੰਟੈਕਟ ਨੰਬਰ ਦੱਸ ਦਿਓ, ਕਿਸੇ ਨੇ ਅਗਰ ਮੰਗਾਉਣਾ ਹੋਵੇ।
ਮੇਰਾ ਗੁੱਡ ਨੇਮ ਹੈ ਗੁਰਿਕਬਾਲ ਜੀ।
ਅੱਛਾ ਜੀ।
FMC company ਮੈਂ ਨਾਭਾ ਦੇਖਦਾ ਜੀ।
ਨਾਭੇ ਦਾ?
ਹਾਂਜੀ।
ਅੱਛਾ।
7355012300 ਮੇਰਾ ਨੰਬਰ ਹੈ ਜੀ।
ਇਹ ਜਿਹੜਾ ਮੈਨੂਫੈਕਚਰਿੰਗ ਕਿਹੜੀ ਜਗ੍ਹਾ ਹੁੰਦੀ ਤੁਹਾਡੀ ਇਹ?
ਇਹ ਆਪਣੀ ਕੰਪਨੀ ਦੀ ਹੈ ਸਾਰੀ।
ਨਹੀਂ, ਕਿਹੜੀ ਜਗ੍ਹਾ ਹੁੰਦੀ ਆ?
ਇਹ ਯਾਨੀ ਕਿ ਆਪਣੀ ਤਾਂ ਬਾਹਰ ਹੀ ਹੁੰਦੀ ਹੈ ਜੀ।
ਅੱਛਾ ਜੀ।
USA ਦੀ ਆਪਣੀ ਤਾਂ ਸਾਰੀ।
ਇਹ USA ਦੀ ਕੰਪਨੀ, ਬਾਹਰ ਫੋਰਨ ਦੀ ਉਹਦੇ ਨਾਲ ਰਿਲੇਟਡ ਹੈ।
ਹੁਣ ਤਾਮਿਲਨਾਡੂ ਦਾ ਬੇਸ ਹੈ ਜੀ ਆਪਣਾ।
ਅੱਛਾ, ਅੱਛਾ, ਠੀਕ ਹੈ। Thank you ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਲਈ।
ਤੁਹਾਡਾ ਵੀ ਜੀ ਬਹੁਤ ਧੰਨਵਾਦ।
ਚੱਲਦੇ ਹਾਂ ਆਪਾਂ ਅੱਗੇ ਦੇ ਵਿੱਚ, ਕੁਛ ਟਰੈਕਟਰ ਖੇਤੀਬਾੜੀ ਦੇ ਨਾਲ ਸੰਬੰਧਿਤ ਹੁੰਦੇ ਤੇ ਖੇਤੀਬਾੜੀ ਦੇ ਸੰਦ ਤੇ ਵਿੱਚ ਹੀ ਇਹਨਾਂ ਨੇ ਜਿਹੜੀ ਆ ਦਵਾਈਆਂ ਵਗੈਰਾ, ਸਪਰੇਅ ਵਗੈਰਾ, ਖੇਤ ਤੇ ਜਿਹੜੀ ਆਪਣੇ ਪੈਦਾਵਾਰ ਹੁੰਦੀ ਹੈ, ਕਣਕ ਹੋ ਗਈ, ਮੱਕੀ ਹੋ ਗਈ, ਉਹਨਾਂ ਪੈਦਾਵਾਰ ਲਈ ਦਵਾਈਆਂ ਵਗੈਰਾ ਇਹਨਾਂ ਕੋਲ ਸਾਰਾ ਉਹ ਰਿਲੇਟਡ ਇਸ ਸਟਾਲਾਂ ਤੇ ਮਿਲ ਰਿਹਾ ਵਾ। ਸਾਹਮਣੇ ਨਿਊ ਹਾਲੈਂਡ ਸ੍ਰੀ ਹਰਕ੍ਰਿਸ਼ਨ ਟਰੈਕਟਰਸ, ਇਹਨਾਂ ਦਾ ਮੋਬਾਈਲ ਨੰਬਰ ਲਿਖਿਆ, ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਉਹ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਇੱਧਰ ਜਗਤਜੀਤ ਗਰੁੱਪ ਵਾਲਿਆਂ ਦਾ, ਇਹਨਾਂ ਦਾ ਵੀ ਕੰਟੈਕਟ ਨੰਬਰ ਇੱਥੇ ਦਿੱਤੇ ਹੋਏ ਆ ਤੇ ਇਹਨਾਂ ਦੇ ਜਿਹੜੇ ਅੱਡ ਅੱਡ ਪ੍ਰੋਡਕਟ ਆ, ਉਹਨਾਂ ਨਾਲ ਗੱਲ ਕਰ ਸਕਦੇ ਹੋ। ਗੱਲ ਕਰਦੇ ਆਪਾਂ ਜਗਜੀਤ ਵਾਲਿਆਂ ਨਾਲ। ਬਾਈ ਜੀ, ਆਪਣੇ ਪ੍ਰੋਡਕਟ ਬਾਰੇ ਜਾਣਕਾਰੀ ਦੇ ਦਿਓ।
ਜੀ, ਇਹ ਜਗਜੀਤ ਦਾ ਆਪਣਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਵਿੱਚ। ਤੇ ਆਪਣਾ ਸ਼ੁਭ ਨਾਮ ਜਨਾਬ ਦਾ?
ਮੇਰਾ ਨਾਮ ਮੁਕੰਦ ਸਿੰਘ ਹੈ ਜੀ।
ਮੁਕੰਦ ਸਿੰਘ ਜੀ, ਆਪਣਾ ਮੋਬਾਈਲ ਨੰਬਰ ਵੀ ਨਾਲ ਹੀ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ 90413 ਜੀ।
ਅੱਛਾ ਜੀ।
23468।
ਕਿਹੜੀ ਜਗ੍ਹਾ ਤੋਂ ਵੀਰ ਹੋਣੀ?
ਅਸੀਂ ਨਾਭਾ ਤੋਂ ਆਏ ਜੀ।
ਨਾਭੇ ਤੋਂ? ਹਾਂ, ਜਗਜੀਤ ਨਾਭੇ।
ਨਾਭੇ ਤੋਂ।
ਠੀਕ ਹੈ ਜੀ। ਤੇ ਆਪਣੇ ਆਹ ਪ੍ਰੋਡਕਟ ਦੀ ਜਾਣਕਾਰੀ ਬਾਰੇ ਦੱਸੋ।
ਇਹ ਜੀ ਵੀਰ ਜੀ, ਆਪਣੀ 57 ਇੰਚੀ ਹੈ ਜੀ ਇਹ।
ਅੱਛਾ ਜੀ, ਅੱਛਾ, ਰੀਪਰ।
ਹਾਂ, 57 ਇੰਚੀ ਰੀਪਰ ਹੈ ਜੀ।
ਸਟਰਾ ਰੀਪਰ।
ਹਾਂ ਜੀ।
ਅੱਛਾ ਜੀ।
ਤੇ ਥ੍ਰੈਸ਼ਰ ਫੱਟੀਆਂ 16 ਫੱਟੀਆਂ ਨੇ ਜੀ ਇਹਦੇ।
ਅੱਛਾ ਜੀ।
ਹਾਂ ਜੀ, ਤੇ 18 ਬਲੇਡ ਨੇ ਜੀ।
ਅੱਛਾ ਜੀ।
ਹਾਂ ਜੀ।
ਠੀਕ ਹੈ ਜੀ, ਬੋਲੀ ਚਲੋ।
ਤੇ 18 ਬਲੇਡ ਨੇ ਜੀ।
ਅੱਛਾ ਜੀ।
ਤੇ ਖਿਚਾਈ ਜਿਵੇਂ 60 ਇੰਚੀ ਆ ਜੀ, 60 ਇੰਚੀ ਨੂੰ 57 ਇੰਚੀ ਦੀ ਖਿਚਾਈ ਫੁੱਲ ਹੈ ਜੀ।
ਅੱਛਾ ਜੀ, ਠੀਕ ਆ।
ਤੇ ਆਪਣਾ ਪ੍ਰੋਜੈਕਟ ਸਾਡਾ ਪਹਿਲੇ ਨੰਬਰ ਤੇ ਚੱਲ ਰਿਹਾ ਜੀ।
ਹਾਂ ਜੀ ਹਾਂ, ਮੈਨੂੰ ਪਤਾ ਤੁਹਾਡਾ ਨਾਂ ਚੱਲਦਾ ਵੈਸੇ ਤੇ ਸੰਦ ਵੀ ਵਧੀਆ ਤੁਹਾਡੇ। ਠੀਕ ਆ, ਧੰਨਵਾਦ ਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।
56 ਇੰਚੀ।
56 ਇੰਚੀ ਆ।
ਸਿੰਗਲ ਪੱਕਾ ਜੀ।
ਇਹ ਕਿਹੜੇ ਵਿਸ਼ਵਕਰਮਾ? ਕਿਹੜੇ ਲੁਧਿਆਣੇ ਆ ਇਹ?
ਰੱਖੜਾ ਹੀ ਰੱਖੜਾ।
ਅੱਛਾ, ਆਹ ਰੱਖੜਾ।
ਹਾਂਜੀ।
ਅੱਛਾ, ਇੱਥੇ ਬਣਦੇ ਆ। ਮੈਨੂੰ ਤਾਂ ਪਤਾ ਨਹੀਂ ਸੀ। ਆਪਣਾ ਕੰਟੈਕਟ ਨੰਬਰ ਬੋਲ ਦਿਓ, ਕਿਸੇ ਨੇ ਅਗਲੇ ਨੇ ਕੰਟੈਕਟ ਕਰਨਾ ਹੋਵੇ, ਤੁਹਾਨੂੰ ਮੰਗਾਉਣਾ ਹੋਵੇ।
ਕੰਟੈਕਟ ਨੰਬਰ ਲਿਖੋ ਜੀ, 98156।
ਅੱਛਾ।
87683।
ਕੀ ਸ਼ੁਭ ਨਾਮ ਜਨਾਬ ਦਾ?
ਰਮੇਸ਼ ਕੁਮਾਰ ਹੈ ਜੀ।
ਮਿਹਰਬਾਨੀ ਜੀ। ਤੁਸੀਂ ਦਰਸ਼ਕੋ, ਕਿਸੇ ਨੇ ਰੱਖੜ ਪਟਿਆਲੇ ਦੇ ਵਿੱਚ ਹੀ ਹੈ, ਨਾਲ ਹੀ ਹੈ ਇੱਥੋਂ 10-15 ਕਿਲੋਮੀਟਰ ਪਟਿਆਲੇ ਤੋਂ, ਤੇ ਇਹ ਇਹਨਾਂ ਦੀ ਇੱਥੇ ਇੰਡਸਟਰੀ ਹੈਗੀ ਆ ਵਿਸ਼ਵਕਰਮਾ ਦੀ, ਤੇ ਇੱਥੇ ਤੁਸੀਂ ਰੀਪਰ ਵਗੈਰਾ ਲੈ ਸਕਦੇ ਹੋ, ਖੇਤੀਬਾੜੀ ਨਾਲ ਸੰਬੰਧਿਤ ਜਿਹੜਾ ਸਮਾਨ ਇੱਥੋਂ ਖਰੀਦ ਸਕਦੇ ਹੋ। ਤੇ ਸੋਨਾਲੀਕਾ ਵਾਲਿਆਂ ਨੇ ਵੀ ਆਪਣਾ ਇੱਥੇ ਸਟਾਲ ਜਿਹੜਾ ਲਾਇਆ, ਇਹ ਵੀ ਕਿਸੇ ਨਾਲੋਂ ਘੱਟ ਨਹੀਂ ਹੈ। DI 65 ਤੇ DI 750 3। ਤੇ ਇਹ ਹੈ, ਦੇਖਦੇ ਹਾਂ ਇੱਦਾਂ ਦਾ ਟਰੈਕਟਰ ਬਣਿਆ ਹੋਇਆ। ਤੇ ਸਟੀਅਰਿੰਗ ਤੁਸੀਂ ਦੇਖ ਸਕਦੇ ਹੋ, ਕਾਰਾਂ ਤੋਂ ਉੱਪਰ ਸਟੀਅਰਿੰਗ ਨੇ ਇਹਨਾਂ ਦੇ। ਤੇ ਆਹ ਸੀਏਟ ਦੇ ਟਾਇਰ ਇਹਦੇ ਵਿੱਚ। ਨਾਲ ਹੀ ਇੱਧਰ ਜੌਨ ਡੀਅਰ ਟਰੈਕਟਰ ਜਿਹੜੇ ਆ 5050D ਔਰ ਕਾਫੀ ਆ ਤੁਸੀਂ ਵੇਖ ਸਕਦੇ ਹੋ, ਇਹਨਾਂ ਦੇ ਵਿੱਚ ਵੀ ਅਪੋਲੋ ਦੇ ਟਾਇਰ ਆ ਤੇ ਆਹ ਅਗਲਾ ਟਾਇਰ ਵੀ ਵੱਡਾ ਆ ਗਿਆ ਤੇ ਆਹ ਹੋਰ ਇਦੋਂ ਵੱਡਾ ਆ ਗਿਆ 54.5 ਜੌਨ ਡੀਅਰ। ਇਹ ਹੈ ਜੌਨ ਡੀਅਰ ਦਾ 5210 ਟਰੈਕਟਰ, ਵੇਖਦੇ ਹੋ। ਬਹੁਤ ਜਿਹੜਾ ਰੰਗ ਇਹਨਾਂ ਦਾ ਬੜਾ ਅਟਰੈਕਟਿਵ ਜਿਹੜਾ ਰੰਗ ਆ, ਅਲੱਗ-ਅਲੱਗ ਪਾਵਰ ਦੇ ਵਿੱਚ ਇਹ ਤੁਹਾਨੂੰ ਮਿਲਣਗੇ।
ਦੇਖੋ, ਦੱਸ ਬਾਈ।
ਆਹ ਲੌਕ ਆ ਜੀ ਇਹਦਾ ਅਗਲਾ।
ਚਾਬੀ ਕਿੱਥੇ ਇਹਦੀ?
ਅਗਲੇ ਟਾਪੇ ਦਾ ਲੌਕ ਆ ਇਹਦਾ। ਇੱਥੋਂ ਲੌਕ ਚਾਬੀ ਦਾ, ਮੈਂ ਸਮਝਿਆ ਕਿ ਕੈਮਰਾ ਲੱਗਾ ਹੋਇਆ। ਨਹੀਂ, ਇਹ ਚੱਕ ਕੇ ਦਿਖਾਉਣਗੇ। ਇਹਦੇ ਲੌਕ ਲੱਗਦਾ ਅਗਲੇ ਕਵਰ ਨੂੰ ਤੇ ਇਹ ਚੱਕਿਆ ਜਾਂਦਾ ਲੌਕ ਦੇ ਨਾਲ, ਖੁੱਲਣਗੇ। ਲਓ ਜੀ, ਆਹ ਖੋਲ੍ਹ ਕੇ ਦਿਖਾ ਤਾ, ਮਾੜਾ ਜਿਹਾ ਬੰਦ ਕਰਕੇ ਦਿਖਾ ਦਿਓ ਇੱਕ ਵਾਰੀ, ਫਿਰ ਖੋਲ੍ਹ ਦਿਓ। ਲਓ ਜੀ, ਆਹ ਦੇਖੋ, ਆਹ ਖੁੱਲ੍ਹਦਾ ਇੱਧਰ, ਲੌਕ ਲੱਗਦਾ ਇਹਨੂੰ ਅੱਗੇ। ਬੈਟਰੀ ਵਗੈਰਾ ਜਿਹੜੀ ਚੋਰੀ ਨਾ ਹੋ ਜਾ, ਦੇਖ ਸਕਦੇ ਹੋ ਇੰਜਣ ਅੰਦਰ। ਇਹ ਜੌਨ ਡੀਅਰ ਦਾ 5210, ਸਾਰਿਆਂ ਦੇ ਵਿੱਚ ਅੱਗੇ ਲੌਕ ਸਿਸਟਮ ਹੈਗਾ। ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ ਜੀ, ਇੱਧਰ ਆ ਜਾਓ।
ਇਹ ਕਿਰਨ ਮੋਟਰ ਦੀ ਸਰਹਿੰਦ ਰੋਡ ਤੇ ਆਪਣੀ ਏਜੰਸੀ ਹੈ ਜੀ।
ਪਟਿਆਲੇ?
ਹਾਂਜੀ।
ਇਹ ਨਾਂ ਦੱਸ ਦਿਓ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ।
9856930141।
ਅੱਛਾ, ਅੱਛਾ, ਬੜਾ ਵਧੀਆ ਨੰਬਰ ਆ। ਅੱਛਾ, ਅੱਛਾ। ਇਹ ਜਿਹੜਾ ਇਹਦਾ ਆਹ ਬੋਨਟ ਜਿਹਾ ਖੁੱਲ੍ਹਦਾ, ਵਧੀਆ ਰੱਖਿਆ ਸਿਸਟਮ ਹੈ।
ਹਾਂਜੀ, ਹਾਂਜੀ, ਇਹ
ਬੈਟਰੀ ਚੋਰੀ ਨਾ ਹੋ ਜੇ। ਹਾਂਜੀ, ਹਾਂਜੀ। ਬਹੁਤ ਵਧੀਆ ਸਿਸਟਮ ਲੱਗਾ ਮੈਨੂੰ ਇਹ। ਠੀਕ ਆ, thank you ਬਾਈ।
ਠੀਕ ਹੈ ਜੀ।
ਤੇ ਕਿਸਾਨ ਮੇਲੇ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਵੀ ਜਿਹੜਾ ਉਹ ਚੱਲ ਰਿਹਾ, ਤੁਸੀਂ ਦੇਖ ਰਹੇ ਹੋ। ਤੇ ਸਟੇਜ ਇੱਥੇ ਲੱਗੀ ਹੈ ਤੇ ਕਿਸਾਨ ਭਰਾ ਜਿਹੜੇ ਆ ਬੈਠੇ ਨੇ।
ਸਾਂਭਿਆ ਆਪਣਾ ਵੇਲਾ, ਦੋਸ਼ ਦਿੰਨਾ ਏ ਕਰਮਾਂ ਨੂੰ। ਤੇ ਕਿੱਸਾ ਆਪਣੇ ਹੱਥੀਂ ਲਿਖਿਆ ਤੈਂ ਮਜਬੂਰੀ ਦਾ। ਮੰਦੇ ਬੋਲ ਬੋਲਿਆਂ ਇੱਜ਼ਤ ਬੰਦੇ ਦੀ ਘਟਦੀ ਐ। ਮੰਦੇ ਬੋਲ ਬੋਲਿਆਂ ਇੱਜ਼ਤ ਬੰਦੇ ਦੀ ਘਟਦੀ ਐ।
ਇਹ ਨਟਰਾਜ ਆਟਾ ਚੱਕੀ ਘਰੇਲੂ ਅਤੇ commercial trade link engineering service, opposite BN Khalsa school, Sirhind road, Patiala ਤੋਂ ਆਏ। ਇਹਨਾਂ ਦਾ ਮੋਬਾਈਲ ਨੰਬਰ ਉੱਤੇ ਲਿਖਿਆ ਹੋਇਆ। ਆਪਾਂ ਇਹਨਾਂ ਦੇ ਜਿਹੜੇ ਆ ਸਾਰੀਆਂ ਚੀਜ਼ਾਂ ਦੇਖਾਂਗੇ।
ਮੰਦੇ ਬੋਲ ਬੋਲਿਆਂ, ਮੰਦੇ ਬੋਲ ਬੋਲਿਆਂ ਇੱਜ਼ਤ ਬੰਦੇ ਦੀ ਘਟਦੀ।
ये सर जैन एग्रीगेशन सिस्टम के थ्रू है।
अच्छा जी।
इसमें सब्सिडी मिलते हैं और मेरे ये आर्चर का भी स्टॉल लगे हैं, फुहारे लगे हैं।
अच्छा।
हाँ, ये हेड बॉस है वो।
अच्छा, वो क्या है, चार्जर?
वो आटा चक्की है सर।
अच्छा, आटा चक्की है, वो छोटे वाली है?
वो तेल निकालने वाली मशीन है।
अच्छा, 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 वो बड़े वाली?
बड़े वाले आटे चक्की है।
अच्छा, छोटे वाली तेल वाली।
तेल वाली।
ਕੋਈ ਵੀ ਛੋਟਾ ਮੋਟਾ ਕੱਢਣਾ ਹੋਵੇ, ਨਾਰੀਅਲ ਵਗੈਰਾ ਤੇਲ ਜਾਂ ਕੋਈ ਹੋਰ, ਉਹ ਕੱਢ ਸਕਦੇ।
ਕਿਲੋ ਘੰਟੇ ਦਾ ਕੱਢਦੀ ਸਰੋਂ ਦਾ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਕਿਲੋ से 5 ਕਿਲੋ।
5 ਕਿਲੋ ਤੱਕ।
ਠੀਕ ਹੈ ਜੀ, ਮਿਹਰਬਾਨੀ।
7 ਤੋਂ 10 ਕਿਲੋ ਘੰਟੇ ਦਾ ਆਟਾ ਪੀਂਹਦੀ ਆ।
ਅੱਛਾ ਜੀ।
ਸੱਤ ਤਰ੍ਹਾਂ ਦਾ ਆਟਾ ਪੀਂਹਦੀ, ਮੋਟਾ ਪਤਲਾ ਜਿਹੜਾ ਮਰਜ਼ੀ ਕਰ ਲਓ।
ਕਿੰਨੇ ਦੀ ਹੈ ਜੀ ਉਹ?
17,000 ਦੀ।
ਬਹੁਤ ਵਧੀਆ, ਘਰ 'ਚ ਜਿਹਨੇ ਕਰਨਾ ਹੋਵੇ, ਬਹੁਤ ਵਧੀਆ, 17,000 ਦੀ ਆ। ਅੱਜ ਛੂਟ ਹੈਗੀ ਆ ਮੇਲੇ ਦੌਰਾਨ?
ਛੂਟ ਹੋ ਜੂਗੀ।
ਅੱਛਾ, ਕਿੰਨੀ ਕੁ?
ਕਰ ਦਾਂ ਜਿੰਨੀ ਵੀ ਹੋਊ ਵੱਧ ਤੋਂ ਵੱਧ।
ਠੀਕ ਹੈ ਜੀ, ਮਿਹਰਬਾਨੀ। ਇਹ ਹੈ ਇਹਨਾਂ ਦਾ ਕੰਟੈਕਟ ਨੰਬਰ ਵਗੈਰਾ ਜੀ।
ਜੀ, ਜੀ, ਜੀ।
ਇਹ ਹੈ ਜੀ ਇਹਨਾਂ ਦੀ ਜੂਸ ਵਾਲੀ ਮਸ਼ੀਨ, ਜਿਵੇਂ ਥੋੜ੍ਹਾ ਬਹੁਤ ਨਾਰੀਅਲ ਦਾ ਕੱਢਣਾ ਜਾਂ ਬਦਾਮਾਂ ਦਾ ਕੱਢਣਾ, ਤੇ ਆਹ ਨਾਲ ਹੀ ਇਹਦੇ ਪਈ ਆ ਆਟਾ ਚੱਕੀ, ਮੋਟਾ ਪਤਲਾ ਜੋ ਵੀ ਤੁਸੀਂ ਇਹ 'ਚ ਬਣਾਉਣਾ ਚਾਹੁੰਦੇ ਹੋ ਆਟਾ, ਉਹ ਕੱਢ ਸਕਦੇ ਆ। ਤੇ ਤੁਹਾਡਾ ਵੀਰੋ ਕਾਹਦਾ ਸਟਾਲ ਹੈ? ਸਾਡੇ ਇਹਦੇ ਬਾਰੇ ਜਾਣਕਾਰੀ ਦਿਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਸਾਰੇ ਸਰ ਸਾਡੇ ਐਗਰੀਕਲਚਰ ਟੂਲਸ ਨੇ ਜੀ।
ਅੱਛਾ ਜੀ।
ਠੀਕ ਹੈ ਸਰ, ਇਹ ਸਾਰੇ ਆਪਣਾ ਕੀ ਕਹਿੰਦੇ ਨੇ, ਟਿਲਿੰਗ ਦੇ ਕੰਮ ਆਉਂਦੇ ਨੇ ਖੇਤਾਂ ਦੇ ਵਿੱਚ ਸਰ।
ਅੱਛਾ ਜੀ।
ਠੀਕ ਹੈ, ਬਲੋਅਰਸ ਨੇ ਜੀ।
ਅੱਛਾ ਜੀ।
ਚੇਨ ਸੌਜ਼ ਨੇ, ਬ੍ਰਸ਼ ਕਟਰ ਨੇ, ਘਾਹ ਕੱਟਣ ਲਈ।
ਇਹ ਲੱਕੜ ਕੱਟਣ ਵਾਸਤੇ?
ਹਾਂ ਜੀ ਸਰ, ਲੱਕੜ ਕੱਟਣ ਲਈ।
ਕਿੰਨੇ ਕੁ ਦਾ ਹੈ ਲੱਕੜ ਕੱਟਣ ਵਾਲਾ?
ਸਰ, ਇਸ ਦੀ ਸਟਾਰਟਿੰਗ ਰੇਂਜ ਹੈ ਕੋਈ ਆਪਣੀ 17,000 ਤੋਂ ਲੈ ਕੇ 50,000 ਰੁਪਏ ਤੱਕ ਇਸ ਦੀ ਰੇਂਜ ਹੁੰਦੀ ਹੈ ਜੀ।
ਇਹ ਕਿੰਨੇ ਰੇਂਜ ਵਾਲਾ ਤੁਹਾਡਾ?
ਇਹ ਜਿਹੜਾ ਹੈਗਾ, ਇਹ 49,500 ਰੁਪਏ ਦਾ ਪੀਸ ਹੈ ਸਰ।
ਅੱਛਾ, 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 ਅੱਛਾ। ਕਿਹੜੀ ਜਗ੍ਹਾ, ਕਿਹੜੀ ਇਹ ਕੰਪਨੀ ਦਾ, ਦੱਸੋ?
ਇਹ ਸਟਿਲ ਕੰਪਨੀ ਹੈ ਸਰ, ਜਰਮਨ ਤੋਂ ਹੈ ਸਰ ਇਹ ਬਿਲੋਂਗ।
ਅੱਛਾ, ਹਾਂ ਜੀ। ਠੀਕ ਆ। ਇਹ ਸਟਿਲ ਕੰਪਨੀ ਦਾ ਜੀ, ਆਹ ਕੰਪਨੀ ਲਿਖੀ ਹੋਈ ਹੈ ਇਹਨਾਂ ਨੇ। ਤੇ ਇਸ ਤਰ੍ਹਾਂ ਕਰਕੇ ਇਹਨਾਂ ਨੇ ਵੀਰ ਹੋਣਾਂ ਨੇ ਦੱਸਿਆ। ਆਪਣਾ ਕੰਟੈਕਟ ਨੰਬਰ ਵੀਰ ਜੀ ਦੱਸ ਦਿਓ, ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਕੇ
ਸਾਡੀ ਸ਼ਾਪ ਦਾ ਨਾਮ ਹੈ ਟ੍ਰੇਡ ਲਿੰਕ ਇੰਜੀਨੀਅਰਿੰਗ ਸਰਵਿਸਿਜ਼।
ਕਿੱਥੇ?
ਇਹ ਸਰਹਿੰਦ ਰੋਡ, ਦੁੱਖਨਿਵਾਰਨ ਗੁਰਦੁਆਰਾ ਸਾਹਿਬ ਕੋਲ ਹੈ ਜੀ, ਪਟਿਆਲੇ ਦੇ ਵਿੱਚ ਹੀ ਹੈ ਜੀ।
ਕੰਟੈਕਟ ਨੰਬਰ ਬੋਲ ਦਿਓ, ਕਿਸੇ
ਸਾਡਾ ਕੰਟੈਕਟ ਨੰਬਰ ਹੈ 93162 27973।
ਅੱਛਾ ਜੀ। ਬੜਾ ਵਧੀਆ, ਬੜਾ ਚੰਗਾ ਲੱਗਿਆ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir, thank you.
ਆ ਗਏ L&T switch gear business ਵਾਲੇ, LT, ਉਹਨਾਂ ਦੇ ਇਹ ਸਵਿਚਸ ਵਗੈਰਾ ਆਪਾਂ ਪੁੱਛਦੇ, ਇਹਨਾਂ ਨਾਲ ਜਾਣਕਾਰੀ ਲਵਾਂਗੇ। ਸਾਨੂੰ ਆਪਣੇ ਸਵਿਚ ਬਾਰੇ ਜਰਾ ਕੁ ਦੱਸੋ, ਬੜੀ ਮਿਹਰਬਾਨੀ। ਇਹ ਸਵਿਚਸ ਬਾਰੇ ਦੱਸੋ ਆਪਦੇ।
ਦੱਸੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਥ੍ਰੀ ਫੇਜ਼ ਮੋਟਰ ਵਾਸਤੇ ਜੀ।
ਅੱਛਾ ਜੀ।
ਇਹ 'ਚ automatic volt meter, ampere meter, 30, 35 HP ਤੱਕ ਮੋਟਰ ਵਾਸਤੇ ਚਲਾਏਗਾ।
ਅੱਛਾ ਜੀ। ਅੱਛਾ, ਨੈਕਸਟ ਵਾਲਾ?
ਇਹ 25 HP ਵਾਸਤੇ।
ਅੱਛਾ ਜੀ।
30 HP ਵਾਸਤੇ, ਇਹਦਾ ਮਾਡਲ ਆਉਂਦਾ 20, 25, 30।
ਇਹ L&T company ਦੇ ਵੱਲੋਂ ਹੈ?
ਹਾਂਜੀ, ਹਾਂਜੀ।
ਓਕੇ।
ਇਹ 7.5 ਦੀ ਮੋਟਰ ਵਾਸਤੇ ਜੋ ਪੁਰਾਣਾ ਸਟਾਰਟਰ ਹੈ, ਇਹ ਕਪੈਸਿਟਰ ਹੈ ਜੀ।
ਅੱਛਾ ਜੀ।
MU2 DL 15 HP ਤੱਕ ਡਾਇਰੈਕਟ ਆਨਲਾਈਨ ਸਟਾਰਟਰ।
ਅੱਛਾ ਜੀ।
ਇਹ ਸਿੰਗਲ ਫੇਜ਼ ਮੋਟਰ ਵਾਸਤੇ।
ਇਹ ਸਿੰਗਲ ਫੇਜ਼ ਮੋਟਰ।
ਹਾਂ, ਡਿਜੀਟਲ।
ਜਿਵੇਂ ਸਮਰਸੀਬਲ ਆ ਗਏ, ਹਾਂਜੀ, ਉਹਨਾਂ ਦੇ ਲਾਏ। ਕਿੰਨੇ ਦਾ ਇਹ ਵਾਲਾ?
ਇਹ ਹੈਗਾ ਜੀ ਆਪਣਾ 4200 ਰੁਪਏ ਦਾ।
4200 ਦਾ। ਇਹ ਆਟੋਮੈਟਿਕ ਹੈ ਸਾਰਾ?
ਆਟੋਮੈਟਿਕ ਨਹੀਂ, ਮੈਨੂਅਲ ਹੀ ਹੈ।
ਮੈਨੂਅਲ ਹੈ।
ਇਹ ਆਟੋਮੈਟਿਕ ਹੈ, MRGI ਹੈ।
ਅੱਛਾ, ਇਹ ਤੇ ਫਿਰ ਜਿਹੜਾ ਟਾਈਮ ਵਗੈਰਾ ਸੈੱਟ ਕਰਨਾ ਪੈਂਦਾ?
ਇਹ ਸਿੰਗਲ ਸਟਾਰਟ ਵੀ ਹਾਂਜੀ, ਟਾਈਮ ਸੈੱਟ ਕਰਨਾ ਪੈਂਦਾ।
ਅੱਛਾ, ਓਨੇ ਟਾਈਮ ਬਾਅਦ ਬੰਦ ਦਾ ਉਹ ਵੀ ਟਾਈਮ ਆ ਜਾਂਦਾ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ਆਏਗਾ starter only, MU2 start delta start.
ਬੜੀ ਮਿਹਰਬਾਨੀ। ਕੰਟੈਕਟ ਨੰਬਰ ਤੇ ਆਪਦਾ ਨਾਮ ਦੱਸ ਦਿਓ ਜੀ।
ਸਰ, ਇਹ ਪਟਿਆਲਾ ਮਿਲੂਗਾ, ਹਿੰਦੁਸਤਾਨ ਇਲੈਕਟ੍ਰੀਕਲ ਸਟੋਰ, ਸ਼ੇਰਾਵਾਲੀ ਗੇਟ।
ਸ਼ੇਰਾਵਾਲਾ ਗੇਟ, ਠੀਕ ਹੈ, thank you. ਆਹ ਇਹਨਾਂ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ ਜੀ। ਠੀਕ ਆ ਵੀਰ, ਮਿਹਰਬਾਨੀ ਤੁਹਾਡਾ ਟਾਈਮ ਦੇਣ ਲਈ। ਇਹ ਹੈ ਜੀ ਇੰਡੋ ਫਾਰਮ ਵਾਲਾ ਦਾ ਟਰੈਕਟਰ, ਤੇ ਵੇਖਦੇ ਆਪਾਂ 3060 DI, MRF ਦੇ ਟਾਇਰ ਆ ਇਹਦੇ ਚ। ਕਿੰਨੇ ਇੰਚ ਵਾਲੇ ਟਾਇਰ ਆ ਇਹ? ਤੁਸੀਂ ਇਹਨਾਂ ਦੇ ਨਾਲ?
16 9 28 ਕੇ ਜੀ।
ਅੱਛਾ, 16 9 28 ਦੇ। ਤੁਸੀਂ ਇਹਨਾਂ ਨਾਲ ਹੀ ਹੋ?
ਹਾਂਜੀ।
ਥੋੜ੍ਹਾ ਜਿਹਾ ਦੱਸੋ ਇਹਦੇ ਬਾਰੇ ਆਪਣਾ। ਆ ਜਾਓ, ਇੱਧਰ ਆ ਜਾਓ। ਆਪਣੇ ਟਰੈਕਟਰ ਦੀਆਂ ਖੂਬੀਆਂ ਦੱਸੋ, ਇੰਡੋ ਫਾਰਮ ਦਾ ਜਿਹੜਾ ਟਰੈਕਟਰ ਆ ਇਹ।
ਆਪਣੇ ਟਰੈਕਟਰ
ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਆਪਣੇ ਟਰੈਕਟਰ ਦੀ ਖੂਬੀਆਂ ਜੀ,
ਇਹਦਾ ਰੇਟ ਹੈ ਜੀ 8 ਲੱਖ ਹੈ ਜੀ।
ਅੱਛਾ।
ਮੇਲੇ ਤੇ ਸਾਨੇ ਕੀਤੇ ਵਾ 7.5 ਲੱਖ।
ਅੱਛਾ, 50,000 ਦਾ ਡਿਸਕਾਊਂਟ ਆ?
ਹਾਂਜੀ।
ਅੱਛਾ ਜੀ।
ਤੇ ਇਹ ਆਪਣਾ 65 ਹਾਰਸ ਪਾਵਰ ਦਾ ਜੀ।
65 ਹਾਰਸ?
ਹਾਂਜੀ, 65 ਹਾਰਸ।
ਕਿੰਨੇ ਇੰਚ? 10 ਫੁੱਟ ਵਾਲਾ ਜੀ?
8 ਫੁੱਟ ਆ ਜੀ, ਅੰਦਰੋਂ ਅੰਦਰੋਂ 8 ਫੁੱਟ ਆ ਜੀ ਇਹ।
ਅੱਛਾ, 10, 8 ਫੁੱਟ ਆ ਇਹ। ਇਹ 'ਚ ਵੀ ਤੁਹਾਡੇ ਅਲੱਗ-ਅਲੱਗ ਸਾਈਜ਼ ਨੇ?
ਹਾਂਜੀ, ਹਾਂਜੀ, 7 ਫੁੱਟ, 8 ਫੁੱਟ, 9 ਫੁੱਟ, 10।
ਸੁਪਰ ਸੀਡਰ ਦੇ ਵਿੱਚ। ਤੇ ਆਹ?
ਇਹ ਜੀ ਸਟਾਰ ਰੀਪਰ ਹੈ ਜੀ ਇਹ।
ਅੱਛਾ।
ਇਹ 60 ਇੰਚੀ ਹੈ ਜੀ।
ਅੱਛਾ।
ਹਾਂਜੀ, 15 ਫਿੰਗਰ ਵਾਲਾ, 16 ਫਿੰਗਰ ਵਾਲਾ ਜੀ।
ਅੱਛਾ ਜੀ।
ਇੱਕ 54 ਇੰਚ ਬਣਾਉਣਾ ਜੀ ਆਪਾਂ। ਤੇ ਉਹ ਹੈਗਾ ਜੀ 14 ਫਿੰਗਰ ਵਾਲਾ।
ਠੀਕ ਆ। ਬੜੀ ਮਿਹਰਬਾਨੀ। ਆਪਣਾ ਕੰਟੈਕਟ ਨੰਬਰ ਬੋਲ ਦਿਓ। ਆਹੀ ਆ ਤੁਹਾਡਾ ਕੰਟੈਕਟ ਨੰਬਰ ਜਿਹੜਾ ਲਿਖਿਆ ਪਰਮਜੀਤ ਸਿੰਘ ਵਾਲਾ?
ਹਾਂਜੀ, ਹਾਂਜੀ।
ਇਹ ਇਹਨਾਂ ਦਾ ਨੰਬਰ ਆ ਜੀ, ਆ ਪਰਮਜੀਤ ਸਿੰਘ ਜੀ ਦਾ, 9814222194। ਬੜੀ ਮਿਹਰਬਾਨੀ। ਇਸ ਤਰ੍ਹਾਂ ਹੀ ਇਹ ਮੇਲਾ ਤੁਹਾਨੂੰ ਮੈਂ ਵਿਖਾਇਆ। ਅਜੇ ਕਾਫੀ ਅੰਦਰ ਸਟਾਲ ਹੋਰ ਵੀ ਲੱਗਿਆ, ਉਹ ਤੁਹਾਨੂੰ ਮੈਂ ਅਗਲੇ ਬਲੌਗ ਦੇ ਵਿੱਚ ਦਿਖਾਊਂਗਾ। ਆਹ ਦੇਖੋ ਤੁਸੀਂ, ਕਾਫੀ ਵੱਡਾ ਜਿਹੜਾ ਮੇਲਾ ਇੱਥੇ ਭਰਿਆ ਹੋਇਆ। ਤੁਹਾਨੂੰ ਮੈਂ ਅੱਜ ਜਿਹੜਾ ਦਿਖਾਇਆ, ਇਹਦੇ ਵਿੱਚ ਇਕਵਿਪਮੈਂਟ ਜਿਹੜੇ ਆ ਖੇਤੀਬਾੜੀ ਨਾਲ ਸੰਬੰਧਿਤ, ਖੇਤੀਬਾੜੀ ਸੰਦ, ਟਰੈਕਟਰ ਵਗੈਰਾ ਦਿਖਾਏ। ਤੇ ਇਹ ਸੀ ਇਦਾਂ ਦਾ ਮੇਲਾ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ ਸੁਰਿੰਦਰ ਸਿੰਘ ਨੂੰ, ਤੇ ਰੱਬ ਰਾਖਾ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ।